ਕਾਮ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ?
ਕਾਮ ਲਿੰਗ ਭਾਵ, ਸੈਕਸ ਇਨਸਟਿੰਕਟ ਹੈ।
ਹੂੰ ਹੂੰ
ਜੇ ਤੁਹਾਡੇ ਚੋਂ ਕੱਲੀ ਇਹ ਕੋਈ ਕੱਲੀ ਬਿਰਤੀ ਤੁਹਾਡੇ ਸਰੀਰ ਚੋਂ ਮਾਈਨਸ ਹੋ ਜਾਵੇ ਕੱਲੀ, ਤੇ ਨਾ ਤੁਸੀਂ ਬੰਦੇ ਹੋ ਨਾ ਜਨਾਨੀ ਹੋ।
ਹੂੰ ਹੂੰ। ਜਦੋਂ ਬੰਦਾ ਕਾਮ ਵਾਸਨਾ 'ਚ ਡੁੱਬਿਆ ਹੁੰਦਾ, ਉਦੋਂ ਉਹਦੀਆਂ ਹੋਰ ਭਾਵਨਾਵਾਂ ਮਰ ਜਾਂਦੀਆਂ।
ਆਪਾਂ ਸਾਰੇ ਹਿੰਦੁਸਤਾਨ ਦੇ ਬੰਦੇ ਭਗਤੀ 'ਚ ਲੀਨ ਹੋ ਜਾਓ, ਇੰਗਲੈਂਡ ਨਿੱਕਾ ਜਿਹਾ ਮੁਲਕ ਆ ਕੇ ਆਪਾਂ ਨੂੰ ਚੱਟ ਜੂ, ਪਹਿਲਾਂ ਵੀ ਆਪਾਂ ਨੂੰ ਚੱਟ ਕੇ ਗਿਆ।
ਹੂੰ ਹੂੰ
ਆਪਣੇ ਜਿਹੜੇ ਚਾਚੇ ਹੋਰੀ, ਬਾਪੂ ਹੋਰੀ, ਪਟੇਲ, ਨਹਿਰੂ, ਗਾਂਧੀ ਆ ਪੰਜ ਛੇ ਬੰਦੇ ਸੀ, ਇੱਕ ਜਨਾਹ ਦੇਸ਼ ਦੀਆਂ ਵੰਡਾਂ ਕਰਦੇ ਨੇ।
ਹੂੰ ਹੂੰ ਹੂੰ
ਲੇਡੀ ਮਾਊਂਟਬੈਟਨ ਕੋਲੇ ਸਾਰੇ ਬਹਿੰਦੇ ਨੇ, ਸਿਗਰਟ ਵੀ ਪੀਂਦੇ ਆ, ਸ਼ਰਾਬ ਵੀ ਪੀਂਦੇ ਆ, ਉਹਦੇ ਨਾਲ ਵੀ ਨੱਚਦੇ ਆ, ਉਹ ਤਾਂ ਕੱਪੜੇ ਵੀ ਮਾਰਦੇ ਚਲਾ ਕੇ, ਕੁਛ ਨਹੀਂ, ਨਗਨ ਹੋ ਕੇ ਨੱਚ ਲੈਂਦੇ ਆ।
ਹੂੰ ਹੂੰ। ਨਗਨ ਹੋ ਕੇ ਨੱਚਦੇ ਆ। ਹੂੰ
ਕੋਈ ਮਤਲਬ ਸਮਾਜ ਦਾ ਅਨੁਸ਼ਾਸਨ ਹੀ ਨਹੀਂ। ਛੱਡੋ ਬਾਬੇ ਨਾਨਕ ਨੂੰ ਵੇਚਣਾ, ਆਪਾਂ ਪਹਿਲਾਂ ਇਸ ਵਕਤ ਦੇ ਸਾਧੂ ਦੀ ਗੱਲ ਕਰੋ।
ਹੂੰ ਹੂੰ
ਸਾਰੇ ਆ ਯੂਪੀ 'ਚ Mahakumbh ਲੱਗਿਆ ਹੋਇਆ ਤੇ ਕਿੱਡੀਆਂ ਕਿੱਡੀਆਂ ਜਟਾਂ ਵਾਲੇ ਤੇ ਨਾਗੇ ਸਾਧੂ ਫਿਰਦੇ ਆ।
ਹੂੰ ਹੂੰ
ਕਦੇ ਮਿੱਟੀ ਮਲ ਲਈ, ਕਦੇ ਗਾਜ ਨਹੀਂ ਮਲ ਲਈ, ਕਦੇ ਆਪ ਵਿਭੂਤੀ ਮਲ ਲਈ, ਸਵਾਹ।
ਹੂੰ ਹੂੰ ਹੂੰ।
ਹੋਰ ਕੀ ਕਰ ਸਕਦੇ ਜਦੋਂ ਨਹਾਉਣਾ ਨਹੀਂ ਧੋਣਾ ਨਹੀਂ।
ਹੈ, rab ਦੀ ਪੂਜਾ ਕਰਨੀ ਹੈ ਤਾਂ ਤੁਸੀਂ ਪਾਕ ਪਵਿੱਤਰ ਹੋਣੇ ਚਾਹੀਦੇ।
ਗੰਗਾ ਸ਼ੁੱਧ ਹੈ ਜਾਂ ਅਸ਼ੁੱਧ ਹੈ, ਇਹ ਤਾਂ ਸਿੱਧ ਕੀਤੀ ਜਾ ਸਕਦੀ ਹੈ।
ਹੂੰ
ਪਵਿੱਤਰ ਹੈ ਜਾਂ ਅਪਵਿੱਤਰ ਹੈ, ਇਹਦੀ ਕੋਈ ਪਰਿਭਾਸ਼ਾ ਨਹੀਂ।
ਤੇ ਕਿਸੇ ਮੰਦਰ ਮਸਜਿਦ ਦੇ ਵਿੱਚ ਮੱਥਾ ਟੇਕਦੇ ਆ ਤਾਂ ਹਰ ਬੰਦਾ ਸਾਫ਼ ਸੁਥਰਾ ਹੋ ਕੇ ਜਾਂਦਾ, ਪਰ ਜਿਹੜੇ ਨਾਗੇ ਸਾਧੂਆਂ ਦੀ ਜਦੋਂ ਤੁਸੀਂ ਮਿੱਟੀ ਦੀ ਗੱਲ ਕਰਦੇ ਹੋ ਜਾਂ ਹੋਰ, ਕਹਿੰਦਾ ਕੋਈ rab ਵੀ?
ਦੇਖਦੇ ਹਾਂ ਉਹ ਤਾਂ ਕਮਾਲ ਹੈ, ਉਹ ਤਾਂ ਮਾਸ ਖਾ ਜਾਂਦੇ ਨੇ ਜਿਹੜੇ ਸਾਧੂ ਨੇ ਨਾ, ਮਨੁੱਖ ਦਾ ਮਾਸ ਖਾ ਜਾਂਦੇ ਨੇ, ਆਪ ਦਾ
ਹੂੰ ਹੂੰ।
ਗੰਦ ਖਾ ਜਾਂਦੇ ਨੇ।
ਇੱਕ ਲੱਤ ਤੇ ਖੜਨਾ, ਆਪਦੇ ਸਰੀਰ ਨੂੰ ਕਸ਼ਟ ਦੇ ਕੇ rab ਪਾਇਆ ਜਾ ਸਕਦਾ?
ਜਿਹੜਾ ਭਾਰਤ ਦੇ ਲੋਕਾਂ ਦੇ ਪਚਣਾ ਨਹੀਂ ਕਿ ਸਾਡੇ ਰਮਾਇਣ ਦੇ ਜਿੰਨੇ ਪਾਤਰ ਹੋਏ ਆ, ਹੋਏ ਹੀ ਨਹੀਂ, ਹੋਏ ਹੀ ਨਹੀਂ।
ਹੂੰ। ਰਾਵਣ ਹੋਇਆ ਹੀ ਨਹੀਂ ਦਾ ਸਿਆਸਾ।
ਚਾਰੇ ਦੀ ਮੂੰਹ ਜ਼ਬਾਨੀ ਯਾਦ ਹੈ। ਧੰਨ ਆ ਜਿਹੜਾ ਲੰਕਾ 'ਚ ਜਾ ਕੇ ਬੈਠਾ ਯਾਦ ਕਰੀ ਜਾਂਦਾ ਤੇ ਉੱਤਰੀ ਭਾਰਤ ਦੇ ਇੱਕ ਬੰਦੇ ਦੀ ਯਾਦ ਨਹੀਂ। ਜਿਹਨੇ ਆਪਣਾ ਇਸਲਾਮ 'ਚੋਂ ਕੀਤੀ ਹੈ ਸੁੰਨਤ, ਇੱਕ ਬੰਦਾ ਕੱਢ ਦੇਣਾ ਵੀ ਅੱਲਾਹ ਮਿਲ ਗਿਆ। ਮੁਗਲ ਸਾਡੀ ਜਨਾਨੀ ਚੱਕ ਕੇ ਜਿਹੜਾ ਸਾਨੂੰ ਫਰਕ ਕੋਈ ਨਹੀਂ ਪੈਂਦਾ, ਪਰ ਗਰੀਬ ਤੇ ਸ਼ੂਦਰ ਤੇ ਪਛੜੀ ਸ਼੍ਰੇਣੀ ਦਾ ਬੰਦਾ ਨਾਲ ਲੱਗ ਗਿਆ ਤੇ ਪਿੱਟਿਆ ਗਿਆ।
ਵੀ ਅੰਮ੍ਰਿਤ ਛਕ ਕੇ ਬੰਦਾ ਸ਼ੇਰ ਬਣ ਜਾਂਦਾ।
ਜੇ ਕਿੰਨੇ ਕੁ punjab 'ਚ ਸ਼ੇਰ ਨੇ ਜਿਨ੍ਹਾਂ ਦੇ ਅੰਮ੍ਰਿਤ ਛਕੇ ਨੇ, ਇਹ ਵੀ ਦੇਖ ਲਓ
ਹੂੰ
ਵੀ ਇੱਕ ਪਾਸੇ ਤੁਸੀਂ ਸੀ 40, ਦੂਜੇ ਪਾਸੇ 10 ਲੱਖ ਬੰਦਾ ਆ ਗਿਆ ਤੇ 10 ਲੱਖ ਨੇ ਘੇਰਾ ਪਾ ਲਿਆ ਤੇ ਲੜਨਾ ਹੀ ਸੀ ਜਾਂ ਮਰਨਾ ਸੀ ਜਾਂ ਲੜਨਾ ਸੀ, ਚਾਰਾ ਕੀ ਸੀ?
ਹੂੰ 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 ਹੂੰ।
ਰੱਬ ਹੋਣਾ ਨਾ ਹੋਣਾ ਮੈਨੂੰ ਕੋਈ ਸਮੱਸਿਆ ਨਹੀਂ, ਹੈਗਾ ਤਾਂ ਸਾਹਮਣੇ ਆ ਜਾਏ, ਕਿਸੇ ਨੇ ਰੋਕਿਆ ਉਹਨੂੰ?
ਰੱਬ ਧਰਤੀ ਤੇ ਆ ਸਕਦਾ?
ਆ ਜੇ, ਉਹ ਤੁਸੀਂ ਕਹਿੰਦੇ ਸਮਰੱਥ ਹੈ, ਆ ਜੇ, ਉਹਨੂੰ ਕਿਸੇ ਨੇ ਰੋਕੇ?
ਆਇਆ, ਤੁਸੀਂ ਮੰਨਦੇ ਹੋ ਵੀ ਆਇਆ?
ਘੱਟੋ ਘੱਟ ਆਪਾਂ ਦੋ ਜਣੇ ਬੈਠੇ ਆ, ਆਪਣੇ ਇਹਦੇ ਮੂਹਰੇ ਆ ਗਿਆ, ਇਹ ਪਾਕਾ ਨਾ ਲੜੋ, ਮੈਂ ਆ ਗਿਆ ਤੁਹਾਡੇ ਕੋਲੇ, ਆਪਾਂ ਦੋਨੇ ਨੇ ਆਪਾਂ ਮੱਥਾ ਟੇਕਦੇ। ਰਾਮ ਰੱਬ ਥੋੜਾ, ਰਾਮ ਤਾਂ ਇੱਕ ਰਾਜੇ ਦਾ ਮੁੰਡਾ ਸੀ ਦਸ਼ਰਥ ਦਾ, ਜਿਹਦੇ ਤਿੰਨ ਰਾਣੀਆਂ ਸੀ।
ਉਹ ਰੱਬ ਬਣ ਕੇ ਨਹੀਂ ਧਰਤੀ ਤੇ ਆਇਆ।
ਰੱਬ ਹੈ ਹੀ ਨਹੀਂ, ਕਿਹੜੇ ਰੱਬ ਬਣ ਕੇ ਆਇਆ? ਮੈਂ ਤੈਨੂੰ ਕਹਿਣਾ ਬਾਬਾ ਕਮਾਲ ਕਰਤਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਤੂੰ ਹੀ ਕਹਿ ਗਿਆ, ਹੋਰ ਨਹੀਂ ਕਿਸੇ ਤੋਂ ਕਹਿੰਦਾ। ਬਹੁਤ ਔਖਾ ਕੰਮ ਕਹਿਣਾ, ਹੋਰ ਤਾਂ ਕਿਸੇ ਨੇ ਕਹੇ ਨਹੀਂ। ਰੱਬ ਨੂੰ ਔਖਾ ਹੋ ਰਿਹਾ ਵੀ ਇੱਕ ਡੇਰੇ ਚੋਂ ਨਿਕਲਦਾ ਗਾਹਾਂ ਕਾ ਦੂਜਾ ਡੇਰਾ ਕਿਸੇ ਹੋਰ ਪ੍ਰਕਾਰ ਦਾ ਹੁੰਦਾ, ਕਿਹੜੇ ਕੋਲ ਕਿਹੜਾ ਰੂਪ ਧਾਰਨ ਕਰਕੇ ਜੇ ਮਿਲ ਜੇ ਮੈਨੂੰ ਜ਼ਰੂਰ ਦੱਸ ਦੇ, ਮੈਂ ਹੀ ਮੱਥਾ ਟੇਕਣ ਆ ਜਾਊਂ, ਕਿਉਂਕਿ ਮੈਂ ਕਿਸੇ ਸੱਚਾਈ ਤੋਂ ਨਿਰਭਰ ਨਹੀਂ, ਪਰ ਮੇਰੇ ਸਾਹਮਣੇ ਆ ਜੇ ਸੱਚਾਈ।
ਦਰਸ਼ਕੋ, ਹਰ ਬੰਦਾ ਚਾਹੁੰਦਾ ਹੈ ਕਿ ਮੈਂ ਰੱਬ ਪਾ ਲਵਾਂ, ਮੈਂ ਪਰਮਾਤਮਾ ਪਾ ਲਵਾਂ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਆਪਣੇ ਧਰਮ ਦੇ ਹਿਸਾਬ ਨਾਲ ਹਰ ਬੰਦਾ ਰੱਬ ਨੂੰ ਪਾਉਣ ਦੀ ਸੰਭਵ ਕੋਸ਼ਿਸ਼ ਕਰਦਾ, ਕੋਈ ਤਪ ਕਰਦਾ, ਕੋਈ ਧੂਣੀਆਂ ਲਾਉਂਦਾ, ਕੋਈ ਨਾਮ ਜਪਦਾ, ਕੋਈ ਸਮਾਧੀਆਂ ਲਾਉਂਦਾ, ਕੋਈ ਕੁਛ ਕਰਦਾ, ਕੋਈ ਹਵਨ ਕਰਦਾ, ਹਰ ਬੰਦਾ ਕੋਸ਼ਿਸ਼ ਕਰਦਾ। ਉੱਥੇ ਹੀ ਰੱਬ ਨੂੰ ਪਾਉਣ ਦੀ ਗੱਲ ਕਰੀਏ ਤਾਂ ਓਸ਼ੋ ਨੇ ਕਿਹਾ, ਕਹਿੰਦੇ ਵੀ ਜੇ ਤੁਸੀਂ ਰੱਬ ਨੂੰ ਪਾਉਣਾ, ਪਰਮਾਤਮਾ ਨੂੰ ਪਾਉਣਾ, ਤਾਂ ਤੁਸੀਂ ਭਜਨ ਬੰਦਗੀ ਕਰਦਿਆਂ ਸਮੇਂ ਤੁਹਾਡਾ ਧਿਆਨ ਭਟਕ ਜਾਂਦਾ। ਜੇਕਰ ਕਿਸੇ ਦਾ ਧਿਆਨ ਭਟਕਦਾ ਤਾਂ ਉਹ ਰੱਬ ਨੂੰ ਪਾਉਣ ਦਾ ਸਹੀ ਸਮਾਂ ਬੈੱਡਰੂਮ ਦਾ ਹੋ ਸਕਦਾ। ਤੁਸੀਂ ਸਮਝ ਸਕਦੇ ਹੋ ਕਿ ਕਿਸ ਸਮੇਂ ਦੀ ਮੈਂ ਗੱਲ ਕਰਦਾ। ਇਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ babpu balkaur singh gill, channel waqt de bol ਨਾਲ ਤੁਸੀਂ ਜੁੜੇ ਹੋਏ ਹੋ ਇਸ ਸਮੇਂ। ਬਾਪੂ ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਾਪੂ ਜੀ, ਰੱਬ ਨੂੰ ਪਾਉਣ ਦੀ ਗੱਲ ਕਰਦੇ ਹਾਂ, ਪਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ, ਕਿਵੇਂ ਪਾਇਆ ਜਾ ਸਕਦਾ ਪਰਮਾਤਮਾ ਨੂੰ?
ਅੱਛਾ ਅੱਛਾ, ਹਾਂ
ਕੋਈ ਬੰਦਾ ਸਮਾਧੀ ਲਾਉਂਦਾ, ਕੋਈ ਤਪ ਕਰਦਾ, ਕੋਈ ਆਪਣੇ ਆਪ ਨੂੰ ਠੰਡੇ ਪਾਣੀ 'ਚ ਡੋਬਦਾ, ਕੋਈ ਪਹਾੜੀਆਂ ਤੇ ਚੜ੍ਹਦਾ, ਕੋਈ ਜੰਗਲਾਂ 'ਚ ਚਲਿਆ ਜਾਂਦਾ।
ਹਾਂ, ਕਰਦਾ ਇਸ਼ਨਾਨ ਕਰਦਾ ਪਵਿੱਤਰ ਦਰਿਆਵਾਂ 'ਚ, ਕੋਈ ਕੰਦਰਾਂ 'ਚ ਬਹਿ ਕੇ ਤਪ ਕਰਦਾ।
ਹਾਂ, ਕਿਵੇਂ ਪਾਇਆ ਜਾ ਸਕਦਾ?
ਹਾਂ, ਮੈਂ ਦੱਸਾਂ ਵੀ ਜਿੰਨੇ ਬੰਦਿਆਂ ਨੇ ਤਪ ਕੀਤਾ, ਭਾਵੇਂ ਉਹ ਕੰਦਰਾਂ 'ਚ ਬੈਠੇ ਆ, ਭਾਵੇਂ ਪਵਿੱਤਰ ਨਦੀਆਂ 'ਚ ਨਹਾ ਰਹੇ ਆ, ਭਾਵੇਂ ਵੱਡੇ ਵੱਡੇ ਬਹੁਤ ਲੰਬੇ ਲੰਬੇ ਵਰਤ ਰੱਖੇ ਆ, ਉਹਨਾਂ 'ਚ ਕੋਈ ਨਾ ਕੋਈ ਇੱਕ ਬੰਦਾ ਲਿਆਓ ਜਿਹਨੂੰ ਮਿਲ ਗਿਆ ਹੋਵੇ।
ਹੂੰ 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 ਹੂੰ
800 ਕਰੋੜ ਦੀ ਆਬਾਦੀ ਹੈ, 800 ਕਰੋੜ ਦੀ ਆਬਾਦੀ ਹੈ ਦੁਨੀਆ ਤੇ, ਕਿਸੇ ਇੱਕ ਨੂੰ ਮਿਲ ਗਿਆ ਹੋਵੇ ਤੇ ਲਿਆ ਦੇ, ਆਪਾਂ ਵੀ ਮੱਥਾ ਟੇਕ ਦਿੰਦੇ ਆ।
ਕਿਸੇ ਨੂੰ ਨਹੀਂ ਮਿਲਿਆ। ਹੂੰ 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 ਹੂੰ
ਮੈਨੂੰ ਤਾਂ ਅਜੇ ਤੱਕ ਮਿਲਿਆ ਨਹੀਂ। ਖੋਜੀ ਮੈਂ ਵੀ ਰੱਬ ਦਾ, ਮੈਨੂੰ ਨਹੀਂ ਥਿਆਇਆ।
ਹੂੰ ਤੁਹਾਨੂੰ ਮਿਲਿਆ ਨਹੀਂ।
ਮੈਂ ਆਖਿਆ ਵੀ ਹੁਣ ਨਾ ਇਹ ਤੇ ਖੋਜ ਤੇ ਆਪਣੇ ਜਿਹੜਾ
ਰੱਬ ਦੇ ਖੋਜੀ ਨੇ ਜਿੰਨੇ ਬੰਦੇ, ਉਹਨਾਂ ਨੇ ਓਸ਼ੋ ਜ਼ਰੂਰ ਪੜ੍ਹਿਆ, ਤੁਸੀਂ ਪੜ੍ਹਿਆ?
ਬਿਲਕੁਲ ਉਸ ਮੈਂ ਵੀ ਗਲਤੀ ਨਾਲ ਇਹਦੇ ਵਕਤ ਖਰਾਬ ਕੀਤਾ ਇਸ ਤੇ।
ਹੂੰ
ਇਹਦੀਆਂ ਮੈਂ ਜਿੰਨੀਆਂ ਸੀਡੀਆਂ ਜਿੰਨੀਆਂ ਕਿਤਾਬਾਂ ਸੀ ਨਾ, ਮੈਂ ਸਾਰੀਆਂ ਪੜ੍ਹੀਆਂ,
ਉਸ ਨੂੰ ਰੱਬ ਨਹੀਂ ਮਿਲਿਆ ਕਦੇ।
ਨਾ ਉਹਨੂੰ ਮਿਲਿਆ। ਉਹ ਤਾਂ
ਇੱਕ ਉਹਨਾਂ ਨੇ ਕਿਹਾ ਸੀ, ਕਹਿੰਦੇ ਬੈੱਡਰੂਮ 'ਚ ਜਦੋਂ ਤੁਸੀਂ, ਹਾਂ, ਹੂੰ ਹੂੰ
ਮੈਨੂੰ ਪਤਾ ਉਹ ਬੜਾ ਕੁਛ ਕਹਿੰਦਾ ਬੈੱਡਰੂਮ ਦੇ ਵਿੱਚ, ਕਦੇ ਉਹ ਕਹਿੰਦਾ ਵੀ ਬੰਦੇ ਦੇ ਮਨ ਦੇ ਵਿੱਚ ਹਰ ਪ੍ਰਕਾਰ ਦਾ, ਇੱਥੋਂ ਤੱਕ ਕਿ ਰੱਬ ਦਾ ਖਿਆਲ ਵੀ, ਰੱਬ ਨਾਂ ਦਾ ਖਿਆਲ ਵੀ ਉਹਦੇ ਮਨ ਚੋਂ ਨਿਕਲ ਜੇ ਫਿਰ ਮੁਕਤੀ ਹੁੰਦੀ ਹੈ। ਉਹ ਤਾਂ ਖਾਲੀ ਹੋ ਜਾਓ, ਖਾਲੀ ਹੋ ਕੇ ਸੰਸਾਰ ਚੋਂ ਮੁਕਤੀ, ਕਿਹੜੀ ਮੁਕਤੀ ਨੂੰ ਪਤਾ ਤਾਂ ਲੱਗੇ।
ਹੂੰ ਹੂੰ ਹੂੰ
ਕੋਈ ਇਹੋ ਜਿਹੀ ਮੁਕਤੀ ਨਹੀਂ ਜਿਹੜਾ ਤੁਹਾਨੂੰ ਖਾਲੀ ਹੋਣ ਤੋਂ ਬਾਅਦ ਮਿਲੇ।
ਓਸ਼ੋ ਦਾ ਜਿਹੜਾ ਉਹ ਕਨਸੈਪਟ ਸੀਗਾ ਵੀ ਜਦੋਂ ਤੁਸੀਂ ਆਮ ਬੈਠ ਕੇ ਬੰਦਗੀ ਕਰਦੇ ਹੋ, ਸਿਮਰਨ ਕਰਦੇ ਹੋ, ਨਾਮ ਜਪਦੇ ਹੋ ਕਿਸੇ ਵੀ ਧਰਮ ਦੇ ਵਿੱਚ, ਤਾਂ ਤੁਹਾਡੀਆਂ ਭਾਵਨਾਵਾਂ ਇੱਧਰ ਉੱਧਰ ਜਾਂਦੀਆਂ ਨੇਗੀਆਂ, ਤੁਹਾਡਾ ਦਿਮਾਗ।
ਜੀ ਦੇਖੋ, ਤੁਹਾਡੀਆਂ ਇੰਸਟਿੰਕਟ ਨੇ, ਭਾਵਨਾਵਾਂ ਨੇ, ਇੰਸਟਿੰਕਟ ਨੇ।
ਹੂੰ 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 ਹੂੰ
ਤੁਹਾਨੂੰ ਮੋਹ ਵੀ ਆਊਗਾ, ਤੁਹਾਨੂੰ ਕ੍ਰੋਧ ਵੀ ਆਊਗਾ, ਤੁਹਾਨੂੰ ਭੈ ਵੀ ਆਊਗਾ, ਤੁਹਾਡੀ ਕਾਮ ਦੀ ਭੁੱਖ ਵੀ ਤੁਹਾਡੇ ਅੰਦਰ ਹੈ।
ਹੂੰ
ਇੰਸਟਿੰਕਟ ਨੇ, ਇਹਨਾਂ ਨੂੰ ਪ੍ਰਵਿਰਤੀਆਂ ਕਹਿੰਦੇ ਆ।
ਹੂੰ ਕਾਮ ਜਿਹਨੂੰ ਕਹਿ
ਕ੍ਰੋਧ, ਕਾਮ, ਕ੍ਰੋਧ ਤੇ ਭੈ ਤੇ ਲੋਭ, ਇਹ ਪ੍ਰਵਿਰਤੀਆਂ ਨੇ।
ਹੂੰ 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 ਕਾਮ ਤੁਸੀਂ ਕਿਹਨੂੰ ਮੰਨਦੇ ਹੋ?
ਤੇ ਮੋਹ। ਹਾਂਜੀ,
ਕਾਮ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ?
ਕਾਮ ਲਿੰਗ ਭਾਵ,
ਹੂੰ
ਸੈਕਸ ਇੰਸਟਿੰਕਟ ਹੈ।
ਹੂੰ
ਜੇ ਤੁਹਾਡੇ ਚੋਂ ਕੱਲੀ ਇਹ ਇੱਕੋ ਹੀ ਕੱਲੀ ਬਿਰਤੀ ਤੁਹਾਡੇ ਸਰੀਰ ਚੋਂ ਮਾਈਨਸ ਹੋ ਜਾਵੇ ਕੱਲੀ, ਤੇ ਨਾ ਤੁਸੀਂ ਬੰਦੇ ਹੋ ਨਾ ਜਨਾਨੀ ਹੋ।
ਹੂੰ ਜਦੋਂ ਬੰਦਾ ਕਾਮ ਵਾਸਨਾ 'ਚ ਡੁੱਬਿਆ ਹੁੰਦਾ, ਉਦੋਂ ਉਹਦੀਆਂ ਹੋਰ ਭਾਵਨਾਵਾਂ ਮਰ ਜਾਂਦੀਆਂ ਨੇ।
ਨਹੀਂ, ਉਹ ਸੈਕੰਡਰੀ ਰਹਿ ਜਾਂਦੀਆਂ, ਉਹ ਨੰਬਰ 1 ਤੇ ਆ ਜਾਂਦੀ ਹੈ।
ਹੂੰ ਹੂੰ ਫਿਰ ਓਸ਼ੋ ਨੇ ਜਿਹੜੀ ਗੱਲ ਕਹੀ ਸੀਗੀ।
ਇਹ ਵੀ ਨਾਲ ਹੈ। ਜੇ ਤੁਸੀਂ ਨਾ, ਉਹ ਕੋਈ ਹਰ ਚੀਜ਼ ਦਾ ਨਾ ਕੋਈ ਵਿਚਾਰਾਂ ਦਾ ਸਿਖਰ ਨਹੀਂ ਸੀ।
ਹੂੰ ਹੂੰ
ਮੈਂ ਉਹਨੂੰ ਜਿਹੜਾ ਪੜ੍ਹਿਆ ਨਾ, ਉਹ ਕੋਈ ਵਿਚਾਰਾਂ ਦਾ ਸਿਖਰ ਨਹੀਂ ਸੀ।
ਹੂੰ
ਮੈਂ ਪਹਿਲਾਂ ਤੋਂ ਜ਼ਰੂਰ ਪ੍ਰਭਾਵਿਤ ਸੀ, ਪਰ ਜਦੋਂ ਮੈਂ ਸਾਰਾ ਪੜ੍ਹਿਆ ਨਾ, ਤੇ ਮੈਨੂੰ ਐ ਲੱਗਿਆ ਵੀ ਬਾਬਾ ਤਾਂ ਭਗੌੜਾ ਹੈ, ਉਹ ਜ਼ਿੰਦਗੀ ਦੇ ਸੰਘਰਸ਼ ਤੋਂ ਬੰਦੇ ਨੂੰ ਭਜਾ ਰਿਹਾ ਹੈ।
ਹੂੰ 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 ਜੀ।
ਜ਼ਿੰਦਗੀ ਦੇ ਸੰਘਰਸ਼ ਤੋਂ ਆਪਾਂ ਸਾਰੇ ਭੱਜਣ ਲੱਗ ਜਾਓ
ਹੂੰ
ਤੇ ਤੁਹਾਨੂੰ ਲੋਕੀ ਕੱਚੇ ਨੂੰ ਖਾ ਜਾਣਗੇ।
ਹੂੰ
ਜੇ ਤੁਸੀਂ ਸੰਘਰਸ਼ ਅੱਗੇ ਖੜ ਗਏ ਤੇ ਜਿਹੜੇ ਤੁਹਾਡੇ ਲੁਟੇਰੇ ਆ, ਉਹਨੂੰ ਰੁਕਣਾ ਪਊ ਵੀ ਅੱਗੋਂ ਆ ਗਏ ਬਈ।
ਹੂੰ ਹੂੰ
ਇਹ ਲੁਟੇਰੇ ਜਿੰਨੇ ਮਰਜ਼ੀ ਧਰਮ ਨੂੰ ਮੰਨਣ, ਜਿੰਨਾ ਮਰਜ਼ੀ ਰੱਬ ਨੂੰ ਮੰਨਣ, ਉਹ ਲੁਟੇਰਪੁਣਾ ਨਹੀਂ ਛੱਡਦੇ।
ਹੂੰ ਹੂੰ ਹੂੰ
ਜੇ ਕਿਸੇ ਇੱਕ ਰਾਜੇ ਦਾ ਨਾਂ ਲਓ ਜਿਹੜਾ ਰੱਬ ਨੂੰ ਮੰਨਦਾ, ਉਹਨੇ ਲੁਟੇਰਪੁਣਾ ਛੱਡਿਆ ਹੋਵੇ ਤਾਂ ਕਦੇ ਨਹੀਂ ਛੱਡਿਆ।
ਹੂੰ
ਭਾਵੇਂ ਯੂਰਪ ਦੇ ਵਿੱਚ ਹੈ, ਭਾਵੇਂ ਰੋਮਨ ਸਾਮਰਾਜ ਹੈ, ਭਾਵੇਂ punjab ਦੇ ਵਿੱਚ ਹੈ, ਭਾਵੇਂ ਭਾਰਤ ਵਿੱਚ ਹੈ, ਭਾਵੇਂ ਅਰਬਾਂ ਵਿੱਚ ਹੈ। ਓਸ਼ੋ ਹਾਂ, ਓਸ਼ੋ ਫਲਸਫਾ ਦਰਸ਼ਨ ਸ਼ਾਸਤਰ ਦਾ ਪ੍ਰੋਫੈਸਰ ਸੀ ਔਰ ਉਹਨੇ ਪੜ੍ਹਾਇਆ ਵੀ ਹੈ।
ਬਾਰੇ ਮੈਨੂੰ ਸਮਝਾਓਗੇ ਤੁਸੀਂ ਪੂਰੀ ਤਰ੍ਹਾਂ ਵੀ ਕੀ ਹੈ ਓਸ਼ੋ, ਕੌਣ ਸੀ? ਹੂੰ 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 ਹੂੰ
ਉਹਨਾਂ ਦਾ ਧਰਮਾਂ ਦਾ ਅਧਿਐਨ ਬਹੁਤ ਗਹਿਰਾ ਹੈ।
ਹੂੰ
ਧਰਮਾਂ ਦਾ ਅਧਿਐਨ ਵੀ ਹਿੰਦੂ ਕੀ ਹੈ, ਸਿੱਖ ਕੀ ਹੈ, ਬੋਧੀ ਕੀ ਹੈ, ਜੈਨੀ ਕੀ ਹੈ, ਈਸਾਈ ਕੀ ਹੈ।
ਹੂੰ ਹੂੰ
ਉਹ ਧਰਮ ਨੂੰ ਉਹ ਕਹਿੰਦਾ ਨਾ ਵੀ ਇੱਕ ਕਹਿੰਦਾ ਵਰਸ਼ਿਪ ਕਰਨਾ, ਪੂਜਾ, ਇੱਕ ਹੁੰਦਾ ਮੈਡੀਟੇਟ ਕਰਨਾ, ਮੈਡੀਟੇਟ ਕਰਨਾ, ਧਿਆਨ ਧਰਨਾ।
ਹੂੰ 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 ਹੂੰ
ਉਹ ਸਾਰੀ ਚੀਜ਼ ਨੂੰ ਧਿਆਨ ਤੇ ਕੇਂਦਰਿਤ ਕਰਦਾ, ਆਪਣੇ ਵਰਸ਼ਿਪ ਪੂਜਾ ਤੇ ਨਹੀਂ ਕਰਦਾ।
ਹੂੰ
ਫਿਰ ਮੈਡੀਟੇਟ ਨੂੰ ਕਰਦਾ ਕਰਦਾ ਕਹਿੰਦਾ ਵੀ ਤੁਸੀਂ ਇੰਨੇ ਮੈਡੀਟੇਟ ਕਰਨੇ ਕਿ ਤੁਹਾਡੀਆਂ ਸਾਰੀਆਂ ਪ੍ਰਵਿਰਤੀਆਂ ਤੁਹਾਡੇ ਵਿੱਚੋਂ ਮਾਈਨਸ ਹੋ ਜਾਣ।
ਹੂੰ
ਉਹ ਹੋ ਹੀ ਨਹੀਂ ਸਕਦੀਆਂ।
ਹੂੰ
ਉਹਨਾਂ ਨੂੰ ਸੁਪਰੈਸ ਤਾਂ ਕਰ ਸਕਦੇ ਹੋ, ਮਾਈਨਸ ਨਹੀਂ ਹੁੰਦੀਆਂ।
ਹੂੰ ਹੂੰ
ਇੱਥੇ ਆ ਕੇ ਉਹ ਖੜ ਗਿਆ।
ਹੂੰ
ਇਹਦੇ ਨਾਲ ਹਿੰਦੁਸਤਾਨ ਤੱਕ ਹੀ ਸਾਰੀ ਦੁਨੀਆ ਦੀ ਰਾਜਨੀਤਿਕ ਸ਼੍ਰੇਣੀ ਨੂੰ ਤੇ ਲੁਟੇਰੀ ਸ਼੍ਰੇਣੀ ਨੂੰ, ਆਰਥਿਕ ਲੁਟੇਰਿਆਂ ਨੂੰ ਬੜਾ ਫਾਇਦਾ ਹੁੰਦਾ ਹੈ।
ਹੂੰ
ਉਹਦੇ ਦੁਨੀਆ ਦਾ ਅੱਖਾਂ ਵਿੱਚ ਹੈ।
ਓਸ਼ੋ ਦੀਆਂ ਗੱਲਾਂ ਨਾਲ, ਓਸ਼ੋ ਦੀਆਂ ਇਹ ਵਿਚਾਰਧਾਰਾ ਨਾਲ।
ਹਾਂਜੀ, ਕਿਉਂਕਿ ਉਹਦਾ ਵੀ ਤੁਸੀਂ ਧਿਆਨ ਹੀ ਨਾ ਕਰੋ, ਉਹਨਾਂ ਨੂੰ ਪੂਰਾ ਧਿਆਨ ਹੈ।
ਹੂੰ ਹੂੰ
ਸਪੋਜ਼ ਕਰ ਲਓ ਆਪਾਂ ਸਾਰਾ ਹਿੰਦੁਸਤਾਨ ਧਿਆਨ ਧਰ ਲਓ, ਸਾਰਾ ਹਿੰਦੁਸਤਾਨ, ਤੇ ਅਮਰੀਕਾ ਧਿਆਨ ਨਾ ਧਰੇ, ਉਹ ਆਪਾਂ ਨੂੰ ਲੁੱਟ ਕੇ ਖਾ ਜੂ।
ਹੂੰ ਹੂੰ ਹੂੰ
ਆਪਾਂ ਸਾਰੇ ਹਿੰਦੁਸਤਾਨ ਦੇ ਬੰਦੇ ਭਗਤੀ 'ਚ ਲੀਨ ਹੋ ਜਾਓ, ਇੰਗਲੈਂਡ ਨਿੱਕਾ ਜਿਹਾ ਮੁਲਕ ਆ ਕੇ ਆਪਾਂ ਨੂੰ ਚੱਟ ਜੂ। ਪਹਿਲਾਂ ਵੀ ਆਪਾਂ ਨੂੰ ਚੱਟ ਕੇ ਗਿਆ, ਤੁਹਾਨੂੰ ਪਤਾ ਨਾ? 142 ਕਰੋੜ ਆਪਾਂ, 18 ਕਰੋੜ ਪਾਕਿਸਤਾਨ ਆ, ਹੁਣ ਤਾਂ 19 ਹੋ ਗਿਆ, 14 ਕਰੋੜ ਬੰਗਲਾਦੇਸ਼, 175 ਕਰੋੜ ਆ। ਉਹਤੇ ਰਾਜ ਕਿਹਨੇ ਕੀਤਾ? 7 ਕਰੋੜ ਲੋਕਾਂ ਨੇ। ਆਪਾਂ ਭਗਤੀਆਂ ਕਰਦੇ ਰਹਿ ਗਏ, ਉਹ ਮਾਂਜਾ ਫੇਰ ਕੇ ਵਗ ਗਿਆ। ਔਰ ਕਿੰਨਾ ਲੁੱਟ ਕੇ ਲੈ ਕੇ ਗਿਆ ਪਤਾ? 63 ਟ੍ਰਿਲੀਅਨ, 63 ਟ੍ਰਿਲੀਅਨ ਡਾਲਰ ਲੁੱਟ ਕੇ ਲੈ ਗਿਆ 1764 ਤੋਂ ਲੈ ਕੇ 1900 ਤੱਕ, 1900 ਤੋਂ ਲੈ ਕੇ ਹੁਣ ਤੱਕ, ਹੁਣ ਤੱਕ 2024 ਤੱਕ 124 ਵਰੇ ਦਾ ਲੁੱਟ ਅਜੇ ਤੱਕ ਦੱਸਣੀ ਹੈ। ਆਪਾਂ ਅੱਖਾਂ ਮੀਟੀ ਬੈਠੇ ਰਹੇ, ਕੋਈ ਕਿਸੇ ਕੰਦਰ 'ਚ ਬੈਠਾ, ਕੋਈ ਕਿਸੇ ਕੰਦਰ 'ਚ ਬੈਠਾ। ਉਹ 2200 ਬੰਦੇ ਆਏ ਬਾਹਰੋਂ, 2200 ਬੰਦੇ ਕੰਪਨੀ ਦੇ ਤੁਹਾਨੂੰ ਲੁੱਟ ਕੇ ਤੁਰ ਗਏ। ਔਰ ਉਹ ਆਪਣੀ ਮਰਜ਼ੀ ਨਾਲ ਗਏ। ਆਪਾਂ ਦੇਸ਼ ਆਜ਼ਾਦ ਵੀ ਨਹੀਂ ਕਰਵਾ ਸਕੇ, ਟਰਾਂਸਫਰ ਆਫ ਪਾਵਰ ਕਰਵਾਈ ਹੈ, ਉਹ ਵੀ ਬਾਹਰਲੀਆਂ ਤਾਕਤਾਂ ਨੇ, ਆਪਾਂ ਉਹ ਵੀ ਨਹੀਂ ਮੰਗੀ। ਆਪਣੇ ਕੋਲ ਤਾਂ ਵਿਜ਼ਨ ਹੀ ਨਹੀਂ ਸੀ ਆਪਣੇ ਜਿਹੜੇ ਚਾਚੇ ਹੋਰੀ, ਬਾਪੂ ਹੋਰੀ, ਉਹ ਪਟੇਲ, ਨਹਿਰੂ, ਗਾਂਧੀ ਆ, ਪੰਜ ਛੇ ਬੰਦੇ ਸੀ, ਇੱਕ ਜਨਾਹ।
ਜੀ।
ਦੇਸ਼ ਦੀਆਂ ਵੰਡਾਂ ਕਰਦੇ ਨੇ, ਲੇਡੀ ਮਾਊਂਟਬੈਟਨ ਕੋਲੇ ਸਾਰੇ ਬਹਿੰਦੇ ਨੇ, ਸਿਗਰਟ ਵੀ ਪੀਂਦੇ ਆ, ਸ਼ਰਾਬ ਵੀ ਪੀਂਦੇ ਆ, ਉਹਦੇ ਨਾਲ ਵੀ ਨੱਚਦੇ ਆ। ਹਿੰਦੂ, ਸਿੱਖ ਤੇ ਮੁਸਲਮਾਨ ਅਲੱਗਾ ਅਲੱਗਾ ਰਹਿਣੇ ਚਾਹੀਦੇ ਆ, ਇਹ ਇਕੱਠੇ ਇੱਕ ਥਾਂ ਜਾਣੇ ਚਾਹੀਦੇ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰੱਬ ਨੂੰ ਮੰਨਣ ਦੀ, ਰੱਬ ਕਿਵੇਂ ਪੈ ਜਾਂਦਾ ਹੈ, ਓਸ਼ੋ ਕੀ ਕਹਿੰਦਾ ਹੈ, ਇਹ ਤੁਹਾਡਾ ਤਰਕ ਨੂੰ, ਆਰਥਿਕ ਸੋਚ ਨੂੰ, ਆਰਥਿਕ ਚਿੰਤਨ ਨੂੰ, ਰਾਜਨੀਤਿਕ ਚਿੰਤਨ ਨੂੰ ਤੇ ਸਮਾਜਿਕ ਚਿੰਤਨ ਨੂੰ ਉਹ ਢਹਿ ਢੇਰੀ ਕਰਦਾ ਹੈ।
ਓਸ਼ੋ ਚ ਤੁਸੀਂ ਕਹਿੰਦੇ ਹੋ ਇੰਟਰਸਟ ਰੱਖਦੇ ਰਹੇ ਹੋ?
ਹਾਂ,
ਮੈਂ ਜਿੱਥੇ ਓਸ਼ੋ ਦੀਆਂ ਕਲਾਸਾਂ ਲਵਾਉਣ ਜਾਂਦੇ ਆ ਲੋਕ ਜਾਂ ਉਹਦੇ ਡੇਰੇ 'ਚ
ਜਾਂਦੇ ਆ। ਮੈਂ ਇੱਥੇ ਬਥੇਰੀਆਂ ਕਲਾਸਾਂ ਲਾਈਆਂ, ਮੈਂ ਸਾਰੀਆਂ, ਮੈਂ ਉੱਥੋਂ ਪੂਨੇ ਤੱਕ ਗਿਆ। ਪੁੱਛੋ ਨਾ, ਕੱਪੜੇ ਮਾਰਦੇ ਨੇ ਚਲਾ ਕੇ।
ਹੋਏ ਉਹ ਮਸਤ ਉਦਾਂ ਹੀ ਜਾ ਕੇ?
ਹਾਂ ਹਾਂ, ਇੱਕ ਵਾਰੀ ਐਸਾ ਵਕਤ ਹੋਇਆ ਕਿ ਅਸੀਂ ਨੱਚਣ ਲੱਗ ਗਏ। ਹੁਣ ਦੂਜਿਆਂ ਦੇ ਪੈਂਟ ਕੋਟ ਪਾਏ ਸੀਗੇ, ਮੈਂ ਤਾਂ ਕੁੜਤੇ ਚਾਦਰੇ ਸੀ, ਮੈਨੂੰ ਤਾਂ ਡਰੈਸ ਬਦਲਣ ਦੀ ਲੋੜ ਨਹੀਂ ਸੀ। ਮੈਂ ਜਾ ਕੇ ਲੋਕਾਂ ਨਾਲ ਮੈਂ ਵੀ ਨੱਚਣ ਲੱਗ ਗਿਆ। ਸੂਫੀ ਡਾਂਸ ਵੱਜਦਾ ਸੀ, ਮੈਨੂੰ ਸਾਰੇ ਪ੍ਰਕਾਰ ਦੇ ਨਾਚ ਨੂਚੇ ਆਉਂਦੇ ਆ, ਤੇ ਮੈਂ ਉਹਨਾਂ ਨੱਚਣ ਲੱਗ ਗਿਆ, ਨੱਚਣ ਲੱਗ ਗਿਆ ਤੇ ਮੈਂ ਨੱਚਦਾ ਨੱਚਦਾ ਬਹਿ ਗਿਆ, ਬਹਿ ਗਿਆ, ਦੂਜੇ ਨੱਚੀ ਗਏ। ਉਸ ਬਾਅਦ ਵੀ ਤੁਸੀਂ ਨੱਚੀ ਜਾ ਰਹੇ ਹੋ ਤੇ ਤੁਸੀਂ ਫੇਰ ਵੀ ਨਾ ਨੱਚ ਰਹੇ। ਇਹ ਸਰਦਾਰ ਜੀ ਬੈਠੇ ਤਾਂ ਵੀ ਨੱਚੀ ਜਾਂਦਾ। ਮੈਂ ਪਹਿਲਾਂ ਉਸ ਵਕਤ ਤਾਂ ਮੈਂ ਬੜਾ ਖੁਸ਼ ਹੋਇਆ ਵੀ ਵਾਹ ਬੜੀ ਮੇਰੀ ਸਿਫਤ ਕੀਤੀ ਹੈ। ਤੇ ਮਗਰੋਂ ਪਤਾ ਲੱਗਿਆ, ਮੈਂ ਵਾਹ ਭਾਈ ਸਾਹਿਬ ਤੈਨੂੰ ਐਵੇਂ ਉਂਗਲ ਲਾਈ ਹੈ, ਨਾ ਤੂੰ ਨੱਚ ਰਿਹਾ ਸੀ ਨਾ ਬੈਠਾ ਸੀ, ਤੂੰ ਆਪਦੇ ਕੰਮ 'ਚ ਮਸਤ ਸੀ, ਆਪਦੀ ਚਿੰਤਾ 'ਚ ਮਸਤ ਸੀ, ਆਪਦੇ ਖਿਆਲਾਂ 'ਚ ਮਸਤ ਸੀ। ਇਹਦਾ ਤੈਨੂੰ ਬਿਨਾਂ ਗੱਲ ਤੋਂ ਕਿਸੇ ਹੋਰ ਟਰੈਕ ਤੇ ਲੈ ਕੇ ਜਾ ਰਿਹਾ, ਕਿਉਂਕਿ ਮੈਂ ਉਹਨੂੰ ਸਾਰਾ ਪੜ੍ਹ ਲਿਆ ਕੁਦਰਤੀ। ਮੈਂ ਉਹਦੀ ਹਰ ਗੱਲ ਨੂੰ ਜਾਣਦਾ ਵੀ ਕਿਹੜੀ ਕਿੱਥੇ ਠੀਕਰੀ ਕਿਹਦੇ ਨਾਲ ਅੱਗੇ ਮਾਰਦਾ ਉਹ। ਮੈਂ ਆਖਣਾ ਜੀ ਠੀਕ ਹੈ, ਉਹ ਵੀ ਕਹਿਣ ਵੀ ਬਾਬਾ ਕਮਾਲ ਆ, ਬੈਠਾ ਹੋਵੇ ਵੀ ਨੱਚੀ ਜਾਂਦਾ ਇਹ।
ਉਹਨਾਂ ਕੋਲੇ ਵੀ ਕੁਝ ਪੱਲੇ ਨਹੀਂ। ਇੱਥੇ ਤੁਹਾਡੇ ਲੁਧਿਆਣੇ ਸ਼ਹਿਰ 'ਚ ਬੜੇ ਬੜੇ ਉੱਥੇ ਫੰਕਸ਼ਨ ਹੁੰਦੇ ਨੇ, ਲੋਕੀ ਬਥੇਰੇ ਨੱਚਦੇ ਨੇ।
rab ਨਾਲ ਜੋੜਤਾ ਸੀਗਾ ਵੀ rab ਨਾਲ ਇਹਦੀ ਲਿਵ ਲੱਗ ਗਈ ਹੈ, ਨੱਚ ਰਿਹਾ।
ਹਾਂ, ਨੱਚ ਰਿਹਾ ਜੀ ਉਹਦੇ ਨਾਲ ਬ੍ਰਹਮੰਡ ਦੇ ਵਿੱਚ।
ਹੁੰਦਾ ਕੀ ਉੱਥੇ ਇਹ ਨਸ਼ਾ ਵੀ ਕੀਤਾ ਜਾਂਦਾ ਕੋਈ ਉੱਥੇ?
ਕੁਛ ਨਹੀਂ, ਨੱਚਣਾ ਹੀ ਬਈ। ਭੰਗ ਡਾਂਸ ਦੇ ਵਿੱਚ ਹਾਂ, ਨਾ ਨਾ, ਕੁਛ ਨਹੀਂ।
ਵਗੈਰਾ ਜਾਂ ਹੋਰ?
ਉਹ ਤਾਂ ਕੱਪੜੇ ਵੀ ਮਾਰਦੇ ਚਲਾ ਕੇ, ਕੁਛ ਨਹੀਂ।
ਨਗਨ ਹੋ ਕੇ ਨੱਚਦੇ,
ਨਗਨ ਹੋ ਕੇ ਨੱਚ ਲੈਂਦੇ ਆ। ਕੋਈ ਮਤਲਬ ਸਮਾਜ ਦਾ ਅਨੁਸ਼ਾਸਨ ਹੀ ਨਹੀਂ। ਉਹਦੇ ਨਾਲ ਸਾਰੀ ਚੀਜ਼ ਹੀ ਤਿਆਗ ਦਿਓ। ਸਾਰੀ ਚੀਜ਼ ਕਿਵੇਂ ਤਿਆਗੀ ਜਾ ਸਕਦੀ ਹੈ? ਸਾਰੀ ਚੀਜ਼ ਤਿਆਗ ਦਿਓ। ਇਹਦੇ ਨਾਲ ਨੁਕਸਾਨ ਇਹ ਹੁੰਦਾ ਵੀ ਆਪਾਂ ਸਧਾਰਨ ਲੋਕ ਕਹਿੰਦੇ ਆ ਵੀ ਸਾਰੀ ਚੀਜ਼ ਤਿਆਗ ਦਿਓ, ਜਿਹੜੇ ਲੁਟੇਰੇ ਆ ਉਹ ਸਾਰੀ ਚੀਜ਼ ਨੂੰ ਘੇਰ ਲੈਂਦੇ ਆ। ਆਪਾਂ ਭਾਰਤ ਦੇ ਲੋਕ ਕਰੋ ਹਰ ਚੀਜ਼ ਤਿਆਗ ਦਿਓ, ਆ ਕੇ ਇੰਗਲੈਂਡ ਆਪਣੇ ਕਬਜ਼ਾ ਕਰ ਲਓ।
ਲੱਗਦਾ ਵੀ ਕੋਈ ਧਰਮ ਵੀ ਨਹੀਂ ਕਹਿੰਦਾ ਵੀ ਸਭ ਕੁਝ ਤਿਆਗ ਦਿਓ।
ਹਾਂ, ਕਿਉਂ ਤਿਆਗ ਗਏ? ਕਾਹਦੇ ਵਾਸਤੇ ਤਿਆਗ ਗਏ? ਸਾਨੂੰ ਉਹਨੂੰ ਸਹੀ ਢੰਗ ਨਾਲ ਵਰਤਣੀ ਚਾਹੀਦੀ ਹੈ। ਜਿਹੜੀ ਧਰਤੀ ਦੇ ਉੱਤੇ, ਜੋ ਬ੍ਰਹਮੰਡ ਦੇ ਵਿੱਚ, ਜੋ ਕੁਦਰਤ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਖਾਣ ਯੋਗ, ਭੋਗਣ ਯੋਗ, ਰਹਿਣ ਯੋਗ, ਸਹਿਣ ਯੋਗ ਹੈ, ਉਹਦੀ ਸੰਜਮ ਨਾਲ ਵਰਤੋਂ ਹੋਵੇ। ਉਹ ਨਾ ਹੋਵੇ ਕਿ ਤੁਸੀਂ ਇੱਕ ਚੀਜ਼ ਤੋਂ ਮਗਰੋਂ ਸਦਾ ਲਈ ਤਰਸਦੇ ਫਿਰੋ। ਹੁਣ ਜਿਵੇਂ ਅੱਜ ਕੱਲ੍ਹ ਮਨੁੱਖ ਨੇ ਬਹੁਤ ਜ਼ਿਆਦਾ ਤਰੱਕੀ ਕਰਕੇ ਤੇ ਧਰਤੀ ਦਾ ਕੂੰਡਾ ਕਰ ਰੱਖਿਆ ਤੇ ਮਰਨ ਕਿਨਾਰੇ ਪਹੁੰਚਿਆ ਹੋਇਆ, ਤੇ ਮਨੁੱਖ ਨੇ ਇੱਥੋਂ ਤੱਕ ਪਹੁੰਚ ਗਿਆ ਕਿ 22 ਸਕਿੰਟਾਂ ਦੇ ਸੰਬੰਧ ਨਾਲ, ਸਿਰਫ 22 ਸਕਿੰਟਾਂ ਨਾਲ ਜਿਹੜੀ ਐਟੋਮਿਕ ਪਾਵਰ ਹੈ ਨਾ, ਪਰਮਾਣੂ ਸ਼ਕਤੀਆਂ, 22 ਸਕਿੰਟਾਂ ਦੇ ਫਰਕ ਨਾਲ ਦੁਨੀਆ ਨੂੰ ਖਤਮ ਹੋ ਸਕਦੀ ਹੈ। ਅੰਦਾਜ਼ਾ ਲਾਓ ਤੁਸੀਂ, ਇਹ ਮੂਰਖਤਾ ਨਾ। ਇਹ ਸਾਰੀਆਂ ਰਾਜ ਕਰਦਾ ਸ਼੍ਰੇਣੀਆਂ ਕਰਦੀਆਂ ਨੇ, ਤਾਕਤਾਂ ਉਹਨਾਂ ਦੇ ਹੱਥ 'ਚ ਹੈ, ਆਪਣੇ ਵਰਗੇ ਮਰੀ ਜਾਂਦੇ ਆ। ਆਪਾਂ ਤਾਂ ਕਸਾਈ ਦੇ ਬੱਕਰੇ ਆ।
ਤਿਆਗਣ ਵਾਲੀ ਗੱਲ ਕਰਦੇ ਆ ਵੀ ਉਸ ਉਹ ਕਹਿੰਦਾ ਸਭ ਕੁਝ ਤਿਆਗ, ਨਹੀਂ ਤਿਆਗਣਾ
ਨਹੀਂ ਤਿਆਗਣਾ ਚਾਹੀਦਾ, ਬਿਲਕੁਲ, ਉਹਨੂੰ ਸਮਝਣਾ ਚਾਹੀਦਾ।
ਪਰ ਕਿਹਾ ਜਾਂਦਾ ਨਾ, ਕਹਿੰਦੇ ਵੀ ਜੇਕਰ ਕੋਈ ਸਾਧ ਬਣਦਾ, ਸਾਧੂ ਬਣਦਾ, ਸਾਧ ਤੇ ਸਾਧੂ 'ਚ ਫਰਕ ਹੁੰਦਾ ਕੋਈ?
ਹਾਂ, ਕੋਈ ਸਾਧੂ ਫਰਕ ਨਹੀਂ। ਸਾਧ ਸਧਾਰਨ ਸਾਧ, ਪੰਜਾਬੀ ਦਾ ਲਫ਼ਜ਼ ਹੈ।
ਕੋਈ ਫਰਕ ਨਹੀਂ ਹੁੰਦਾ। ਹਾਂ, ਪਰ ਕਹਿੰਦੇ ਜਦੋਂ ਜਿਹੜਾ ਸਾਧੂ ਹੁੰਦਾ ਉਹ ਮੋਹ ਮਾਇਆ ਨੂੰ ਤਿਆਗ ਦਿੰਦਾ, ਉਹ ਘਰ-ਬਾਰ ਤਿਆਗ ਦਿੰਦਾ।
ਕੋਈ ਵੇਖੋ ਜਿਹੜੀ ਯਾਦ ਰੱਖੋ, ਜਿੰਨਾ ਮਰਜ਼ੀ ਕਹੀ ਜਾਵੇ ਗੱਪ ਮਾਰੀਏ, ਕੋਈ ਸਾਧੂ ਇਹੋ ਜਿਹਾ ਜਿਹਨੇ ਮੋਹ ਤੇ ਮਾਇਆ ਤਿਆਗੀ ਹੋਵੇ। ਜਿੰਨੇ ਸਾਧੂ ਨੇ
ਬਾਬੇ ਨਾਨਕ ਨੂੰ
ਉਹਨਾਂ ਨੂੰ ਛੱਡੋ, ਬਾਬੇ ਨਾਨਕ ਨੂੰ ਵਿੱਚ ਨਾ ਆਪਾਂ ਪਹਿਲਾਂ ਇਸ ਵਕਤ ਦੇ ਸਾਧੂਆਂ ਦੀ ਗੱਲ ਕਰੋ। ਆਪਾਂ ਕੀ ਕਰਦੇ ਹਾਂ, ਵਰਤਮਾਨ 'ਚ ਤਾਂ ਕੋਈ ਸਾਧ ਹੈ ਨਹੀਂ, ਫਿਰ ਆਪਾਂ ਕੀ ਕਰਦੇ, ਬਾਬੇ ਕੋਲ ਜਾ ਵੜਦੇ ਹਾਂ। ਫਿਰ ਬਾਬੇ ਨਾ ਮੰਨੀਏ ਤਾਂ ਮਾਮਾ ਸਾਹਿਬ ਕੋਲ ਜਾ ਵੜਦੇ ਹਾਂ।
ਕੋਈ ਨਹੀਂ ਹੈਗਾ ਹੁਣ ਸੰਤ,
ਤੇ ਕਿਸੇ ਕੋਲੇ ਸੰਤ ਨਹੀਂ। ਜੇ ਇੱਕ ਹੈਗਾ ਤਾਂ ਕੱਢ ਦੇਣਾ ਕਰੋ। ਈਸਾਈਆਂ 'ਚ 212 ਕਰੋੜ ਦੀ ਆਬਾਦੀ ਹੈ, ਇੱਕ ਸੇਂਟ ਕੱਢ ਦਿਓ।
punjab ਦੀ ਗੱਲ ਕਰ ਲਈਏ, ਦੀ ਗੱਲ ਕਰ ਲਈਏ,
punjab ਦੀ 2 ਕਰੋੜ punjab ਦੇ ਵਿੱਚ ਇੱਕ ਸਾਧ ਸੰਤ ਕੱਢ ਲਓ, ਇੱਕ ਨਹੀਂ। ਸਾਰੇ ਆ ਯੂਪੀ 'ਚ Mahakumbh ਲੱਗਿਆ ਹੋਇਆ ਤੇ ਕਿੱਡੀਆਂ ਕਿੱਡੀਆਂ ਜਟਾਂ ਵਾਲੇ ਤੇ ਨਾਗੇ ਸਾਧੂ ਫਿਰਦੇ ਆ। ਕਿੰਨੀ ਕਿਹੜੀ ਮੁਕਤੀ ਆ?
ਉਹਨਾਂ 'ਚ ਕੋਈ ਸਾਧੂ ਨਹੀਂ?
ਪੱਥਰ ਯੁੱਗ ਦੇ ਰਹਿਣ ਵਾਲੇ ਲੋਕ ਨੇ ਤੇ ਦੁਨੀਆ ਤੁਹਾਡੇ ਤੇ ਰਾਜ ਕਰ ਗਈ, ਲੁੱਟ ਕੇ ਪੈ ਗਈ, ਅਸੀਂ ਆਦੇ ਮੁਕਤ ਹੋ ਗਏ।
ਹੂੰ
ਕਮਾਲ। ਮੈਲ ਨੂੰ ਮੁਕਤ ਆ ਹੁਣੇ Mahakumbh, ਹਾਂ Mahakumbh ਕੌਣ, ਹਾਂ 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 ਹਾਂ
ਕੁੰਭ ਮੇਲੇ ਦੀ ਗੱਲ ਕਰਦੇ ਹਾਂ ਆਪਾਂ, ਕੁੰਭ ਮੇਲੇ ਦੀ ਆਪਾਂ ਹੁਣ ਗੱਲ ਕਰ ਲੈਂਦੇ ਹਾਂ, ਸਾਧੂ Mahakumbh ਦੀ, Mahakumbh ਦੀ ਆਪਾਂ ਗੱਲ ਕਰਦੇ ਹਾਂ, ਸਾਧੂਆਂ ਦੀ ਗੱਲ ਕਰਦੇ ਹਾਂ। ਉੱਥੇ ਜਿਹੜੇ ਨਾਗੇ ਸਾਧਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦੇ ਜਦੋਂ ਦੇਖਿਆ ਜਾਂਦਾ ਮੂੰਹ ਦੇ ਉੱਤੇ ਕੁਝ ਲਾਇਆ ਹੁੰਦਾਗਾ।
ਹਾਂ ਹਾਂ ਮਲਿਆ ਜਦੋਂ ਕੱਪੜਾ ਹੀ ਨਹੀਂ ਪਾਉਣਾ, ਕਦੇ ਮਿੱਟੀ ਮਲ ਲਈ, ਕਦੇ ਗਾਜ ਨਹੀਂ ਮਲ ਲਈ, ਕਦੇ ਆਪ ਵਿਭੂਤੀ ਮਲ ਲਈ, ਸਵਾਹ।
ਹੂੰ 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 ਹੂੰ
ਹੋਰ ਕੀ ਕਰ ਸਕਦੇ ਜਦੋਂ ਨਹਾਉਣਾ ਨਹੀਂ ਧੋਣਾ ਨਹੀਂ, ਪਿੰਡ ਦੇ ਕੋਈ ਨਾ ਕੁਛ ਤਾਂ ਮਲਣਾ ਹੀ ਪਊ ਨਾ।
ਹੂੰ। ਨਹੀਂ, ਨਾਲੇ ਕਹਿੰਦੇ ਆ ਵੀ rab ਦੀ ਜੇਕਰ ਕੋਈ ਪੂਜਾ ਕਰਨੀ ਹੈ, rab ਦੀ ਪੂਜਾ ਕਰਨੀ ਹੈ ਤਾਂ ਤੁਸੀਂ ਪਾਕ ਪਵਿੱਤਰ ਹੋਣੇ ਚਾਹੀਦੇ ਹੋ, ਸਾਫ਼ ਸੁਥਰੇ ਹੋਣੇ ਚਾਹੀਦੇ ਹੋ।
ਪਹਿਲੀ ਗੱਲ ਤਾਂ ਪਾਕ ਤੇ ਪਵਿੱਤਰ ਦੀ ਕੋਈ ਵੀ ਪਰਿਭਾਸ਼ਾ ਨਹੀਂ, ਯਾਦ ਰੱਖਿਓ।
ਹਾਂ ਹੂੰ ਹੂੰ
ਪਾਕ ਤੇ ਪਵਿੱਤਰ ਦੀ ਕੋਈ ਪਰਿਭਾਸ਼ਾ ਨਹੀਂ ਵਿਗਿਆਨਕ ਤੌਰ ਤੇ।
ਹੂੰ
ਕਿਸੇ ਵੀ ਧਾਰਮਿਕ ਬੰਦੇ ਨੂੰ ਪੁੱਛ ਲਓ ਵੀ ਇਹਦੀ ਪਰਿਭਾਸ਼ਾ ਦੱਸ ਕੀ ਹੈ।
ਹੂੰ
ਸ਼ੁੱਧਤਾ ਦੀ ਪਰਿਭਾਸ਼ਾ ਹੈ।
ਹੂੰ
ਗੰਗਾ ਸ਼ੁੱਧ ਹੈ ਜਾਂ ਅਸ਼ੁੱਧ ਹੈ, ਇਹ ਤਾਂ ਸਿੱਧ ਕੀਤੀ ਜਾ ਸਕਦੀ ਹੈ।
ਹੂੰ ਹੂੰ
ਪਵਿੱਤਰ ਹੈ ਜਾਂ ਅਪਵਿੱਤਰ ਹੈ, ਇਹਦੀ ਕੋਈ ਪਰਿਭਾਸ਼ਾ ਨਹੀਂ ਹੈ ਨਹੀਂ ਕਿਸੇ ਵਿਗਿਆਨ।
ਹੂੰ। ਕੋਈ ਪਰਿਭਾਸ਼ਾ ਨਹੀਂ। ਸ਼ੁੱਧ ਦੀ ਗੱਲ ਕਰ ਲਓ, ਫਿਰ ਸ਼ੁੱਧ ਤੇ ਸਾਫ਼ ਦੀ ਗੱਲ ਕਰ ਲਓ, ਸ਼ੁੱਧ ਤੇ ਸਾਫ਼ ਦੀ ਗੱਲ ਕਰ ਲਓ।
ਸ਼ੁੱਧਤਾ ਦੀ ਹੈ, ਹਾਂਜੀ, ਸ਼ੁੱਧਤਾ ਸਾਹਿਬ, ਹਾਂਜੀ।
ਜਦੋਂ rab ਦੀ ਪੂਜਾ ਕਰਨ ਜਾਂਦੇ ਆ ਆਪਾਂ ਜਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਆ, ਕਿਸੇ ਮੰਦਿਰ ਮਸਜਿਦ ਦੇ ਵਿੱਚ ਮੱਥਾ ਟੇਕਦੇ ਆ, ਤਾਂ ਹਰ ਬੰਦਾ ਸਾਫ਼ ਸੁਥਰਾ ਹੋ ਕੇ ਜਾਂਦਾ, ਨਹਾ ਕੇ ਜਾਂਦਾ, ਆਪਣੇ ਗੰਦੇ ਬਸਤਰ ਬਦਲ ਕੇ ਜਾਂਦਾ।
ਹੂੰ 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 ਟੇਕਦੇ ਹਾਂ, ਸਾਫ ਸੁਥਰਾ ਹੈ ਨਾ।
ਪਰ ਜਿਹੜੇ ਨਾਂਗੇ ਸਾਧੂਆਂ ਦੀ ਜਦੋਂ ਤੁਸੀਂ ਮਿੱਟੀ ਦੀ ਗੱਲ ਕਰਦੇ ਹੋ ਜਾਂ ਹੋਰ, ਕਹਿੰਦਾ ਕੋਈ rab ਵੀ?
ਉਹ ਤਾਂ ਕਮਾਲ ਹੈ, ਉਹ ਤਾਂ ਮਾਸ ਖਾ ਜਾਂਦੇ ਨੇ ਜਿਹੜੇ ਸਾਧੂ ਨੇ ਨਾ, ਮਨੁੱਖ ਦਾ ਮਾਸ ਖਾ ਜਾਂਦੇ ਨੇ, ਮਰੇ ਹੋਏ ਮਨੁੱਖ ਦਾ, ਆਪ ਦਾ
ਹੂੰ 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 ਹੂੰ।
ਗੰਦ ਖਾ ਜਾਂਦੇ ਨੇ। ਅਜੇ ਸਾਡੇ ਲਈ ਤਾਂ ਸਾਰੀ ਪਵਿੱਤਰਤਾ ਹੀ ਹੈ, ਸਾਡੇ ਤੇ ਸਾਰੀ ਸ੍ਰਿਸ਼ਟੀ ਸਾਡੇ ਲਈ ਇੱਕ ਸਮਾਨ ਹੈ, ਸਾਡੇ ਲਈ ਕੋਈ ਉੱਚਾ ਨੀਵਾਂ ਹੀ ਕੋਈ ਨਹੀਂ, ਤੱਕ ਖਾ ਜਾਂਦੇ ਨਾ।
ਹਾਂ, ਲੈਟਰੀਨ ਤੱਕ ਖਾ ਜਾਂਦੇ ਨੇ। ਹੂੰ ਹੂੰ
ਦੱਸਦੇ ਆ, ਆਪਾਂ ਖਾਧੇ, ਮੈਂ ਨਹੀਂ ਕਦੇ ਵੇਖੇ, ਪਰ ਮੂੰਹੋਂ ਉਹਨਾਂ ਦੇ ਮੂੰਹਾਂ ਚੋਂ ਸੁਣਿਆ ਵੀ ਉਹ ਕਰ ਦਿੰਦੇ ਆ, ਜਾਂ ਉਹਨਾਂ ਦਾ ਪ੍ਰਚਾਰ ਕਰਨ ਵਾਲੇ ਗੱਲ ਕਹਿੰਦੇ ਆ।
ਹੂੰ ਹੂੰ
ਮੈਂ ਨਹੀਂ ਵੇਖਿਆ ਵੈਸੇ ਇਹੋ ਜਿਹਾ, ਕਿਉਂਕਿ ਨਾ ਮੈਂ ਉਹਨਾਂ ਕੋਲ ਇਹੋ ਜਿਹੇ ਬੰਦੇ ਕੋਲ ਗਿਆ, ਨਾ ਹੀ ਮੈਂ ਸਮਝਦਾ ਵੀ ਜਾਇਆ ਜਾਵੇ।
ਹੂੰ ਹੂੰ।
ਪਰ ਜਿੰਨਾ ਕੁ ਇਹਨਾਂ ਬਾਰੇ ਪੜ੍ਹਿਆ ਜਾਂ ਇਹਨਾਂ ਸੁਣਦੇ ਆ, ਇਹਨਾਂ ਦੇ ਉਪਾਸ਼ਕਾਂ ਤੋਂ, ਇਹਨਾਂ ਦੇ ਆਸ਼ਕਾਂ ਤੋਂ, ਇਹਨਾਂ ਦੇ ਪ੍ਰਸ਼ੰਸਕਾਂ ਤੋਂ, ਇਹੋ ਜਿਹੀਆਂ ਗੱਲਾਂ ਹੀ ਕਰਦੇ ਨੇ। ਜਦੋਂ
ਬੰਦਾ ਜਟਾਂ ਨਹੀਂ ਹੋ ਜਾਂਦੀਆਂ ਸਿਰ ਤੇ, ਸਾਧੂਆਂ ਦੇ ਜਟਾਂ ਨੇ ਦਾੜੀਆਂ ਤੇ ਸਿਰ ਦੇ ਉੱਤੇ, ਉਹ ਜਟਾਂ ਨੂੰ ਉੱਪਰ ਬੰਨ ਲੈਂਦੇ ਆ ਦਰਖਤਾਂ ਨਾਲ ਜਾਂ ਕਿਤੇ ਹੋਰ ਉੱਚੀ ਜਗ੍ਹਾ ਤੇ ਬੰਨ ਕੇ ਤਪੱਸਿਆ ਕਰਦੇ ਆ।
ਹੋ ਜਾਂਦੀਆਂ। ਹਾਂ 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 ਹਾਂ, ਕੀ ਫਾਇਦਾ ਜੀ? ਹਾਂ, ਬੰਨ ਲਿਆ। ਹਾਂ ਹਾਂ ਹਾਂਜੀ, ਹਾਂ,
ਇੱਕ ਉਹ ਕੁੰਭ ਦੇ ਮੇਲੇ 'ਚ ਸਾਧੂ ਹੈਗਾ, ਉਹਨੇ ਹੱਥ ਤਾਂ ਕਰਿਆ, ਉਹ ਕਹਿੰਦਾ ਮੈਂ ਥੱਲੇ ਹੀ ਨਹੀਂ ਕਰਿਆ ਹੱਥ ਥੱਲੇ ਕਦੇ ਵੀ।
ਕਰੇ ਨਹੀਂ। ਹਾਂ ਹਾਂ,
ਇਹਨਾਂ ਚੀਜ਼ਾਂ ਨਾਲ ਇੱਕ ਲੱਤ ਤੇ ਖੜਨ ਨਾਲ ਆਪਦੇ ਸਰੀਰ ਨੂੰ ਕਸ਼ਟ ਦੇ ਕੇ rab ਪਾਇਆ ਜਾ ਸਕਦਾ?
ਬਿਲਕੁਲ ਨਹੀਂ, ਮਤਲਬ ਹੀ ਨਹੀਂ।
ਹੂੰ।
ਉਹਨੂੰ ਦੱਸਦੇ ਕਿੰਨਾ ਕੁ ਪੈ ਗਿਆ, ਕਿੰਨਾ ਕੁ ਚਿੰਤਨ ਆ ਗਿਆ, ਕਿੰਨਾ ਕੁ ਅਨੁਭਵ ਆ ਗਿਆ, ਅਨੁਭਵ ਸਾਂਝਾ ਕਰ ਲਏ, ਮੰਨ ਜਾਂਗੇ।
ਰਮਾਇਣ ਪੜ੍ਹੀ ਹੈ, ਰਾਵਣ। ਹੂੰ।
ਅਸੀਂ ਵਿਗਿਆਨਕ ਸੋਚ ਦੇ ਬੰਦੇ ਨਾਲ ਦੀ ਨਾਲ ਮੰਨ ਜਾਂਗੇ ਵੀ ਭਾਈ ਬਾਬਾ ਨਾ ਰਾਵਣ।
ਰਾਵਣ ਨੇ rab ਪਾਇਆ ਸੀ।
ਪਹਿਲੀ ਗੱਲ ਤਾਂ ਇਹ ਹੈ, ਪਹਿਲੀ ਗੱਲ ਤੇ ਗੱਲ ਸੁਣ ਲਓ, ਇਹ ਇੱਕ ਇਤਿਹਾਸਕ ਸੱਚ ਹੈ।
ਹੂੰ ਹੂੰ ਹੂੰ
ਜਿਹੜਾ ਭਾਰਤ ਦੇ ਲੋਕਾਂ ਦੇ ਪਚਣਾ ਨਹੀਂ ਕਿ ਸਾਡੇ ਰਮਾਇਣ ਦੇ ਜਿੰਨੇ ਪਾਤਰ ਹੋਏ ਆ, ਹੋਏ ਹੀ ਨਹੀਂ, ਹੋਏ ਹੀ ਨਹੀਂ।
ਰਾਵਣ ਹੋਇਆ ਹੀ ਨਹੀਂ,
ਠੀਕ ਹੈ, ਸਾਡੀ ਕਲਪਨਾ ਮਿਥਿਹਾਸ ਤੇ ਮਿਥਿਹਾਸ ਵੀ ਕਿਹਨੇ ਲਿਖਿਆ? ਜਿਹੜਾ ਐਪਿਕ ਰਾਈਟਰ ਹੈ, ਜਿਹੜਾ ਮਹਾਕਾਵ ਦਾ ਰਚੇਤਾ, ਮਹਾਰਿਸ਼ੀ ਵਾਲਮੀਕ। ਠੀਕ ਹੈ ਨਾ, ਮਹਾਕਾਵ ਲਿਖਦੇ ਸੀ। ਮਹਾਕਾਵ ਦੇ ਵਿੱਚ ਤੁਸੀਂ ਸੁਣਨਾ ਵੀ ਜਾਂ ਤਾਂ ਬਹੁਤ ਵੱਡਾ ਰਾਜਾ ਉਹਦਾ ਨਾਇਕ ਹੁੰਦਾ, ਤੇ ਜਾਂ ਉਹਨੂੰ ਮੰਨ ਕੇ ਤੁਰਦੇ ਆ ਵੀ ਇਹ ਬਹੁਤ ਵੱਡਾ ਰੱਬ ਦਾ ਰੂਪ ਆ ਤੇ ਭਗਤ ਆ, ਉਹਨੂੰ ਨਾਇਕ ਬਣਾ ਦੇਣਗੇ।
ਜਿਹੜੇ ਹਿੰਦੂ ਲੋਕ ਪੂਜਾ ਕਰਦੇ ਆ, ਰਾਮ ਦੀ ਪੂਜਾ ਤੇ ਰਾਵਣ ਦੇ ਬੁੱਤ ਫੂਕਦੇ ਆ, ਫਿਰ ਉਹ ਗਲਤ ਕਰਦੇ ਆ।
ਪੂਜਾ ਹੀ ਕਰਦੇ ਆ ਨਾ, ਹਾਂ, ਪੂਜਾ ਕਰਦੇ ਆ ਫੂਕਦੇ ਆ, ਦੇਖੋ, ਪਹਿਲੀ ਗੱਲ ਤਾਂ ਇਹ ਅੱਖਰ ਨਹੀਂ ਪੜ੍ਹਦੇ, ਉੱਤਰੀ ਭਾਰਤ ਦੇ ਲੋਕ ਤਾਂ ਪੜ੍ਹਦੇ ਨਹੀਂ। ਉੱਤਰੀ ਭਾਰਤ ਚੋਂ punjab ਵਾਲੇ ਦਿੱਲੀ ਤੱਕ, punjab, ਹਰਿਆਣਾ, ਦਿੱਲੀ ਮੱਥੇ ਟੇਕਿਆ ਹੋਇਆ ਇਤਿਹਾਸਕ ਤੌਰ ਤੇ ਗੱਲ ਸਿੱਧ ਹੋ ਗਈ ਹੈ ਵੀ ਇਹ ਬਿਲਕੁਲ ਹੋਏ ਹੀ ਨਹੀਂ, ਸਾਰੀ ਕਲਪਨਾ ਹੈ।
ਜੀ।
ਸੁਪਰੀਮ ਕੋਰਟ ਤੱਕ ਮੁਕੱਦਮਾ ਜਾ ਚੁੱਕਿਆ, ਸੁਪਰੀਮ ਕੋਰਟ ਵੀ ਮੰਨ ਗਈ ਆ ਵੀ ਭਾਈ ਤੁਹਾਡੇ ਕੋਲੇ ਦੱਸਿਆ ਇਤਿਹਾਸਕਾਰ ਨੇ ਵੀ ਇਹ ਕਲਪਨਾ ਹੈ। ਇਹ ਵੀ ਰਾਮਾ ਸਾਮੀ, ਰਾਮਾ ਸਵਾਮੀ ਨਹੀਂ, ਰਾਮਾ ਸਾਮੀ ਉਹਨੇ ਦੱਸਿਆ ਵੀ ਭਾਈ ਇਹ ਸਾਰੀ ਕਲਪਨਾ ਹੋਏ ਹੀ ਨਹੀਂ।
ਸਾਮੀ,
ਸੁਪਰੀਮ ਕੋਰਟ ਤੱਕ ਗੱਲ ਦਾ ਫੈਸਲਾ ਹੋ ਗਿਆ। ਤੇ ਜੇ ਨਾ ਤਾਂ ਕੋਈ ਇਹ ਫੈਸਲਾ ਪੜ੍ਹਦਾ, ਪਰ ਮੇਰੇ ਕੋਲੇ ਕਿਤਾਬ ਹੈ, ਮੈਂ ਉਹਨੂੰ ਦੇ ਸਕਦਾ, ਹਿੰਦੀ 'ਚ ਵੀ ਹੈਗੀ, ਪੰਜਾਬੀ 'ਚ ਵੀ ਹੈਗੀ ਤੇ ਅੰਗਰੇਜ਼ੀ 'ਚ ਵੀ ਹੈਗੀ, ਮੂਲ ਰੂਪ ਦੇ ਵਿੱਚੋਂ ਮਦਰਾਸੀ 'ਚ ਲਿਖੀ ਹੋਈ ਹੈ।
ਕੀ ਨਾਂ ਕਿਤਾਬ ਦਾ?
ਸੱਚੀ ਰਮਾਇਣ।
ਸੱਚੀ ਰਮਾਇਣ।
ਉਹਨੇ ਕਿਹਾ ਵੀ ਜਿੰਨੀ ਅਕਾਲ ਪੁਰਖ ਰਮਾਇਣ ਹੈ ਹੋਈ ਨਹੀਂ, ਸੱਚੀ ਰਮਾਇਣ ਦਾ ਸੱਚੀ ਰਮਾਇਣ ਇਹ ਹੈ ਕਿ ਹੋਏ ਹੀ ਨਹੀਂ। ਹੁਣ ਇਹ ਸਾਡੇ ਲੋਕਾਂ ਨੂੰ ਬਹੁਤ ਗੱਲ ਹੈ ਪਚਣੀ ਨਹੀਂ, ਪਰ ਪੜ੍ਹਨਾ ਨਹੀਂ, ਇਸ ਕਰਕੇ ਪਚਣੀ ਨਹੀਂ। ਜੇ ਪੜ੍ਹ ਜਾਣ ਫਿਰ ਪਚਣ ਵੀ ਲੱਗ ਜੂਗੀ, ਐਸੀ ਕੋਈ ਗੱਲ ਨਹੀਂ। ਜਦੋਂ ਪੜ੍ਹਨ ਲੱਗ ਜਾਣਾ ਫਿਰ ਧਿਆਨ ਅਧਿਐਨ ਕਰਨ ਨਾਲ ਬੰਦੇ ਦੀ ਚੇਤਨਾ ਵੱਡੀ ਹੁੰਦੀ ਆ, ਉਹਨੂੰ ਪਤਾ ਲੱਗਦਾ ਯਾਰ ਵੀ ਮੈਂ ਕਿਸੇ ਭਰਮ ਦਾ ਸ਼ਿਕਾਰ ਹੋਇਆ ਰਹਿਣਾ। ਅਸੀਂ ਵੀ ਤਾਂ ਕਹਿੰਦੇ ਵੀ ਰਾਮ ਹੋਇਆ ਭਾਈ, ਭਾਈ ਰੌਣ ਭਾਈ ਸਾਰੇ ਮੂੰਹ ਜ਼ਬਾਨੀ ਚਾਰੇ ਵੇਦ ਯਾਦ ਸੀ ਭਾਈ, ਆਪਾਂ ਕਰੀ ਜਾਂਦੇ ਨਾ। punjab ਦੇ ਕਿਸੇ ਬੰਦੇ ਦੇ ਚਾਰੇ ਵੇਦ ਯਾਦ ਹੈ? ਰਚੇ ਤਾਂ ਤੁਹਾਡੇ punjab 'ਚ ਨੇ।
ਹਾਂ,
ਚਾਰੇ ਵੇਦ punjab 'ਚ ਰਚੇ ਗਏ ਨੇ।
ਰਾਵਣ ਨੂੰ ਵੀ ਕਿਹਾ ਜਾਂਦਾ ਵੀ ਚਾਰੇ
ਉਹਦੇ ਚਾਰੇ ਵੇਦ ਮੂੰਹ ਜ਼ਬਾਨੀ ਯਾਦ ਆ। ਧੰਨ ਆ ਜਿਹੜਾ ਲੰਕਾ 'ਚ ਜਾ ਕੇ ਬੈਠਾ ਯਾਦ ਕਰੀ ਜਾਂਦਾ ਤੇ ਉੱਤਰੀ ਭਾਰਤ ਦੇ ਇੱਕ ਬੰਦੇ ਦੇ ਯਾਦ ਨਹੀਂ। ਇਹ ਵੀ ਨਾਲ ਇਹ ਸਾਰੇ ਨਾ ਪੁਜਾਰੀ ਸ਼੍ਰੇਣੀ ਦੀਆਂ ਜਿਹੜੇ ਸਿਰਫ ਤੇ ਸਿਰਫ ਕਰਮ ਕਾਂਡ ਤੁਹਾਡੇ 'ਚ ਫੈਲਾਉਂਦੇ ਆ, ਉਹ ਇਹੋ ਜਿਹੀਆਂ ਗੱਲਾਂ ਅਕਸਰ ਆਪਦੇ ਸਮਾਗਮਾਂ 'ਚ ਕਰਦੇ ਆ।
ਬਾਪੂ ਜੀ, ਇਹ ਤਾਂ ਗੱਲ ਹੋ ਗਈ ਸਾਧਾਂ ਦੀ।
ਹਾਂ,
ਜਿਹੜੇ ਤਪੱਸਿਆ ਕਰਦੇ ਆ, ਧੂਣੀਆਂ ਲਾਉਂਦੇ ਆ, ਵਾਲ ਬੰਨ੍ਹਦੇ ਆ, ਹਾਂ ਵੀ ਇਦਾਂ ਰੱਬ ਪਾਉਣਾ।
ਧੂਣੀਆਂ, ਤਪੱਸਿਆ, ਜਲ ਧਾਰੇ, ਸਾਰੇ ਇਹ ਹਾਂ,
ਇੱਕ ਜਨੇਊ ਪਾਇਆ ਜਾਂਦਾ, ਸੁੰਨਤ ਹੁੰਦੀ ਹੈ ਬੰਦੇ ਦੀ ਪੈਦਾ ਹੋਣ ਤੋਂ ਬਾਅਦ।
ਹਾਂ, ਹਾਂ,
ਇੱਕ ਸਿੱਖਾਂ ਦੇ ਵਿੱਚ ਜਿੱਥੇ ਆਪਾਂ ਪੈਦਾ ਹੋਏ ਆ, ਜਿਹੜੇ ਪਰਿਵਾਰਾਂ ਦੇ ਵਿੱਚ, ਉੱਥੇ ਅੰਮ੍ਰਿਤ ਛਕਿਆ ਜਾਂਦਾ।
ਹਾਂ, ਅੰਮ੍ਰਿਤ
ਰੱਬ ਨੂੰ ਪ੍ਰਾਪਤੀ ਕਰਨ ਲਈ। ਜੇ ਕਹਿੰਦੇ ਵੀ ਆਪਣੀ ਮੁਕਤੀ ਕਰਾਉਣੀ ਆ, ਮੁਕਤੀ ਕਰਨੀ ਆ ਬੰਦੇ ਨੇ ਇਸ ਜਹਾਨ ਜੀਵਨ ਤੋਂ, ਮੁੜ ਕੇ ਜਾਂ 84 ਦੀ ਜੂਨੀ ਕੱਟਣੀ ਆ ਤਾਂ ਅੰਮ੍ਰਿਤ ਛਕ ਲਓ।
ਹਾਂ, ਹਾਂ,
ਫਿਰ ਅੰਮ੍ਰਿਤ ਛਕ ਕੇ ਰੱਬ ਪਾਇਆ ਜਾ ਸਕਦਾ?
ਵੇਖੋ ਜੀ, ਅੱਜ ਤੱਕ ਜਿਹਨੇ ਜਨੇਊ ਪਾਇਆ, ਮੈਂ ਤਾਂ ਉਹਨਾਂ ਚੋਂ ਕਿਸੇ ਬੰਦੇ ਨੂੰ ਰੱਬ ਮਿਲਿਆ ਮਿਲਿਆ ਨਹੀਂ।
ਕਿਸੇ ਇੱਕ ਨੂੰ ਵੀ ਜਿਹਨੇ ਆਪਣਾ ਇਸਲਾਮ ਚੋਂ ਕੀਤੀ ਹੈ ਸੁੰਨਤ, ਇੱਕ ਬੰਦਾ ਕੱਢ ਦੇਣਾ ਵੀ ਅੱਲਾ ਮਿਲ ਗਿਆ। ਆਪਾਂ ਨੂੰ ਕੀ ਇਤਰਾਜ਼ ਹੈ, 140 ਕਰੋੜ ਹੈ, ਇੱਕ ਬੰਦਾ ਕੱਢ ਦੇਣਾ ਇਹਦੀ ਸੁੰਨਤ ਹੋ ਸੀ ਭਾਈ ਅੱਲਾ ਮਿਲ ਗਿਆ। ਆਪਣੇ ਵਾਲਿਆਂ ਦੇ ਕੋਲੇ ਆਪਾਂ 112 ਕਰੋੜ ਆ, ਸੁੰਨਤ ਆਪਣੇ ਜਨੇਊ ਪਾਇਆ ਹੋਇਆ ਮੰਨ ਜਾਣ ਵੀ ਭਾਈ ਇਹਨੂੰ ਮਿਲ ਗਿਆ ਬਾਅਦ।
ਅੰਮ੍ਰਿਤ ਛਕਣ ਤੋਂ
ਤੇ ਈਸਾਈ ਮੰਨ ਜਾਣ 212 ਕਰੋੜ ਆ ਵੀ ਭਾਈ ਨਾਲੇ ਨੂੰ ਈਸਾ ਮਿਲ ਗਿਆ।
ਅੰਮ੍ਰਿਤ ਦਾ ਕਨਸੈਪਟ ਜਿਨ੍ਹਾਂ ਨੇ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਨੇ, ਫਿਰ ਤੁਸੀਂ ਮੰਨਦੇ ਨਹੀਂ ਉਹਨਾਂ ਨੂੰ?
ਨੇ ਉਹ ਕਹਾਣੀ ਇਹ ਸੀ ਵੀ ਉਸ ਵਕਤ ਜਿਹੜੀ ਜਾਤ ਪਾਤ ਇੰਨੀ ਤੇਜ਼ ਸੀ, ਅਸੀਂ ਲੜਦੇ ਨਹੀਂ ਸੀ। ਮੁਗਲ ਸਾਡੀ ਜਨਾਨੀ ਚੱਕ ਕੇ ਜਾਣ ਸਾਨੂੰ ਫਰਕ ਕੋਈ ਨਹੀਂ ਪੈਂਦਾ, ਪਰ ਗਰੀਬ ਤੇ ਸ਼ੂਦਰ ਤੇ ਪਛੜੀ ਸ਼੍ਰੇਣੀ ਦਾ ਬੰਦਾ ਨਾਲ ਲੱਗ ਗਿਆ ਤੇ ਪਿੱਟਿਆ ਗਿਆ। ਬਾਬੇ ਨੇ ਕਿਹਾ ਨਹੀਂ ਯਾਰ, ਤੁਹਾਡੇ ਇਕੱਠਿਆਂ ਵਾਸਤੇ ਆਪਣੇ ਅੰਮ੍ਰਿਤ ਤਿਆਰ ਕਰਦਾ ਸੀ, ਇਕੱਠੇ ਛਕੋ ਤੁਸੀਂ, ਹੁਣ ਇੱਕ ਸਮਾਨ ਹੋ, ਆਹ ਲਓ ਹਥਿਆਰ ਤੇ ਹੁਣ ਤੁਸੀਂ ਲੜੋ। ਬਾਬੇ ਨਾਲ ਤਾਂ ਕੋਈ ਲੜਨ ਵਾਲਾ ਬੰਦਾ ਨਹੀਂ ਸੀ।
ਸ਼ੇਰ ਬਣਨ ਵਾਲੀ ਕੋਈ ਗੱਲ ਨਹੀਂ ਵੀ ਅੰਮ੍ਰਿਤ ਛਕ ਕੇ ਬੰਦਾ ਸ਼ੇਰ ਬਣ ਜਾਂਦਾ।
ਜੇ ਕਿੰਨੇ ਕੁ punjab 'ਚ ਸ਼ੇਰ ਨੇ ਜਿਨ੍ਹਾਂ ਦੇ ਅੰਮ੍ਰਿਤ ਛਕੇ ਨੇ, ਇਹ ਵੀ ਵੇਖ ਲਓ, ਮੈਨੂੰ ਦੱਸ ਦਿਓ। ਜਿਹਨੇ ਨਹੀਂ ਛਕਿਆ ਉਹ ਕਿੰਨਾ ਕੁ ਗਿੱਦੜ ਹੈ।
ਜਿਹੜੇ 1.25 ਲੱਖ ਨਾਲ ਇੱਕ ਲੜਾਇਆ ਗੁਰੂ ਗੋਬਿੰਦ ਸਿੰਘ
ਮੈਂ ਦੱਸਾਂ ਨਾ, 1.25 ਲੱਖ ਇਸ ਕਰਕੇ ਸੀ ਵੀ ਇੱਕ ਪਾਸੇ ਤੁਸੀਂ ਸੀ 40, ਦੂਜੇ ਪਾਸੇ 10 ਲੱਖ ਬੰਦਾ ਆ ਗਿਆ ਤੇ 10 ਲੱਖ ਨੇ ਘੇਰਾ ਪਾ ਲਿਆ ਤੇ ਲੜਨਾ ਹੀ ਸੀ ਜਾਂ ਮਰਨਾ ਸੀ ਜਾਂ ਲੜਨਾ ਸੀ, ਫਿਰ ਚਾਰਾ ਕੀ ਸੀ? ਲੜਨਾ ਹੀ ਪਿਆ ਨਾ। ਉਹਨੂੰ ਪਤਾ ਵੀ ਘੇਰੇ ਗਏ। ਇਹ ਤਾਂ ਸ਼ੁਕਰ ਕਰੋ ਕੁਝ ਬੰਦੇ ਸਿਆਣੇ ਸੀ, ਗੁਰੂ ਸਾਹਿਬ ਨੂੰ ਕਹੇ ਬਾਬਾ ਜੀ ਤੁਸੀਂ ਤਾਂ ਚੱਲੋ, ਉਹ ਵਿਚਾਰੇ ਬਾਹਰ ਆ ਗਏ, ਬਚ ਗਏ। ਪਰ ਹਮਲੇ ਉਹ ਤੇ ਵੀ ਹੋਏ, ਅਕਸਰ ਹਮਲੇ ਨਾਲ ਹੀ ਗੁਰੂ ਸਾਹਿਬ ਦੀ ਹੱਤਿਆ ਹੋਈ। ਠੀਕ ਹੈ ਨਾ? ਇਹ ਜਿਹੜੀਆਂ ਆਪਣੀਆਂ ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ ਜੋ ਵਿਆਖਿਆ ਕਰਦੇ ਆ ਨਾ, ਉਹ ਅੰਧ ਵਿਸ਼ਵਾਸ ਨੂੰ, ਅੰਧ ਵਿਸ਼ਵਾਸ ਨੂੰ ਤੇ ਕਰਮ ਕਾਂਡ ਨੂੰ ਪ੍ਰਚਾਰ ਦੇ ਵੱਧ ਨੇ, ਤੇ ਉਹ ਆਪਣੀਆਂ ਇਤਿਹਾਸਕ ਕਹਾਣੀਆਂ ਨਾਲ ਗੱਲ ਨੂੰ ਵੱਡੀ ਜਾਂ ਛੋਟੀ ਕਰਦੇ ਆਪਦੇ ਆਪ ਨੂੰ ਸਭ ਤੋਂ ਵੱਡਾ ਦੂਜੇ ਮੈਂ ਤਾਂ ਨਹੀਂ ਕਿਹਾ, ਬਿਲਕੁਲ ਰੋਜ਼ ਛਕੋ, ਪਰ ਸ਼ੱਕ ਇਹ ਆ ਵੀ ਜਿਹੜੀ ਅੰਮ੍ਰਿਤ ਦੀ ਜਿਹੜੀ ਤੁਹਾਨੂੰ ਭਾਵਨਾ ਦਿੱਤੀ ਸੀ ਉਹ ਜੇ ਆ ਜੀ ਫਿਰ ਛਕ ਲਓ।
ਅੱਜ ਫਿਰ ਅੱਜ ਅੰਮ੍ਰਿਤ ਛਕਣਾ ਨਹੀਂ ਚਾਹੀਦਾ ਬੰਦੇ? ਕੀ ਕਨਸੈਪਟ ਸਮਝਦੇ ਹੋ ਤੁਸੀਂ ਅੰਮ੍ਰਿਤ?
ਉਹ ਅਸੀਂ ਭਾਈਚਾਰਾ ਮਜ਼ਬੂਤ, ਊਚ ਨੀਚ ਬਿਲਕੁਲ ਨਹੀਂ, ਛੋਟਾ ਵੱਡਾ ਬਿਲਕੁਲ ਨਹੀਂ, ਹੀਣ ਭਾਵ ਬਿਲਕੁਲ ਨਹੀਂ, ਇਹ ਸੀ ਉਹਦੀ ਭਾਵਨਾ। ਨਹੀਂ ਤਾਂ ਗੁਰੂ ਸਾਹਿਬ ਤਾਂ ਬੈਠੇ ਨੂੰ ਰੋਟੀ ਛਕਾਉਂਦੇ ਸੀ ਵੀ ਭਾਈ ਸਾਰੇ ਲੰਗਰ ਛਕਾਉਂਗੇ, ਨਾਲ ਦੇ ਰਾਜੇ ਕਹਿੰਦੇ ਸੀ ਅਸੀਂ ਨਹੀਂ ਨਾਲ ਛਕਣਾ, ਜਦੋਂ ਸਾਰਿਆਂ ਨੂੰ ਇੱਕ ਭਾਂਡੇ ਛਕਾਤਾ। ਔਰ ਗੁਰੂ ਸਾਹਿਬ ਦੇ ਮਗਰ ਪਏ, ਗੁਰੂ ਸਾਹਿਬ ਦੇ ਨਾਲ ਲੜੇ, ਮੁਗਲਾਂ ਦੇ ਨਾਲ ਖੜੇ ਤੇ ਗੁਰੂ ਸਾਹਿਬ ਦੇ ਨਾਲ ਲੜੇ। ਤੁਹਾਡੇ 22 ਧਾਰ ਦੇ ਰਾਜੇ, ਧਾਰਾਂ 22 ਸੀ, ਰਾਜੇ 18 ਸੀ, 22 ਧਾਰਾਂ ਸੀ। ਆਈ ਕੀ ਸੀ ਇਹਨਾਂ ਦੇ ਕੋਲੇ? ਆ ਥੋੜਾ ਆਪਣਾ ਹਿਮਾਲਿਆ ਪਰਬਤ ਦਾ ਰਸਤਾ, ਔਰ ਉਰਲੇ ਪਾਸੇ ਦੀਆਂ ਪਹਾੜੀਆਂ, ਇਹਨੂੰ ਧਾਰਾਂ ਕਹਿੰਦੇ ਨਾ, ਇੱਕ ਧਾਰ ਪਾਣੀ ਦੀ, ਦੂਜੀ ਧਾਰ ਉਹਦੇ ਵਿਚਾਲੇ ਦਾ ਜਿਹੜਾ ਇਲਾਕਾ ਸੀ, ਕੀ ਹੈ 150 ਪਿੰਡ ਹੁੰਦਾ, 100-100 ਦੀ ਆਬਾਦੀ ਮਸਾਂ ਹੁੰਦੀ, ਉਹਨਾਂ ਦਾ ਇੱਕ ਲੰਡੂ ਜਿਹਾ ਰਾਜਾ ਹੁੰਦਾ ਸੀ ਜਾਂ ਨਵਾਬ ਹੁੰਦਾ ਸੀ। ਉਹ ਗੁਰੂ ਸਾਹਿਬ ਦੇ ਮਗਰ ਪੈ ਗਏ ਵੀ ਭਾਈ ਤੂੰ ਕੌਣ ਹੁੰਦਾ ਇਹ ਕੰਮਾਂ ਕਰਨ ਵਾਲਾ? ਗੁਰੂ ਸਾਹਿਬ ਨੇ ਗਾਹਾਂ ਬੰਦੇ ਤਿਆਗ ਲਏ ਵੀ ਆ ਜਾਓ ਭਾਈ। ਉਹਨਾਂ ਨੇ ਅੰਮ੍ਰਿਤ ਛਕਾ ਲਿਆ, ਬੰਦੇ ਤਿਆਰ ਕਰ ਲਏ। ਉਹਨੇ ਕਿਹਾ ਵੀ ਲੜੋ, ਉਹ ਤਿਆਰ ਹੋ ਗਏ। ਜੇ ਬਾਹਰੋਂ ਤੁਹਾਡੇ ਤੇ ਬੰਦਾ ਤਲਵਾਰ ਲੈ ਕੇ ਤੁਹਾਨੂੰ ਘੇਰ ਸਕਦਾ ਹੈ, ਤੁਸੀਂ ਫਿਰ ਤਲਵਾਰ ਫੜ ਕੇ ਘੇਰ ਲਓ।
ਯਾਨੀ ਕਿ ਖਾਲਸ ਬਣਨ ਵਾਲਾ ਅੰਮ੍ਰਿਤ ਛਕ ਕੇ ਜਾਂ ਪ੍ਰਮਾਤਮਾ ਨੂੰ ਪਾਉਣ ਵਾਲਾ ਕੋਈ ਕਨਸੈਪਟ ਨਹੀਂ,
ਸਿਰਫ ਜ਼ਿੰਦਗੀ ਦੇ ਸੰਘਰਸ਼ ਜਿਉਣ ਦਾ ਸੰਕਲਪ ਹੈ। ਤੁਹਾਡੇ ਵਾਲਾ ਸਵਾਲ ਨਹੀਂ ਇੱਥੇ ਪੂਰਾ ਲਾਗੂ ਹੁੰਦਾ।
ਕਰਮ, ਸੰਘਰਸ਼, ਚੇਤਨਾ, ਵਿਵੇਕ, ਇਹ ਹੈ ਜੋ ਗੁਰੂ ਸਾਹਿਬ ਨੇ ਤੁਹਾਨੂੰ ਦਿੱਤਾ। ਨਹੀਂ ਤਾਂ ਆਪਾਂ ਭਗੌੜੇ ਸੀ, ਨਾ ਚੇਤਨਾ ਸੀ, ਨਾ ਪੜ੍ਹਦੇ ਸੀ। ਬਾਹਰੋਂ ਕੋਈ ਤੁਹਾਡੇ ਨਾਲ 10,000 ਬੰਦਾ ਆ ਜਾਂਦਾ, ਤੁਹਾਨੂੰ ਕਰੋੜਾਂ ਨੂੰ ਕੁੱਟ ਕੇ ਤੁਰ ਜਾਂਦਾ। ਜਾਂ ਦੱਸੋ ਨਹੀਂ ਕੁੱਟਿਆ? 2700 ਵਰੇ ਦੇ ਵਿੱਚ ਤੁਹਾਡੀ ਆਹ ਧਰਤੀ ਲਗਾਤਾਰ ਕੁੱਟੀ ਹੈ। ਤੁਹਾਡੇ ਕੋਲੇ ਕਿੰਨੀ ਆਬਾਦੀ ਸੀ, ਤੁਸੀਂ 10,000 ਬੰਦੇ ਤੋਂ ਵੀ ਹਾਰੇ ਹੋ, 5000 ਤੋਂ ਵੀ ਹਾਰੇ ਹੋ, 50,000 ਤੋਂ ਵੀ ਹਾਰੇ ਹੋ, 2200 ਬੰਦੇ ਤੋਂ ਵੀ ਹਾਰੇ ਹੋ। ਜਿੱਤੇ ਇੱਕ ਦਿਨ ਨਹੀਂ। ਲੋਕਾਂ ਨੇ ਤੁਹਾਡੇ ਸਿਰਾਂ ਤੇ ਰੋਜ਼ ਹਮਲੇ ਕੀਤੇ, ਤੁਸੀਂ ਇੱਕ ਦਿਨ ਨਹੀਂ ਗਏ। ਤੁਸੀਂ ਇਰਾਕ ਤੇ ਹਮਲਾ ਕੀਤਾ, ਈਰਾਨ ਤੇ ਕੀਤਾ, ਯੂਨਾਨ ਤੇ ਕੀਤਾ, ਅਰਬਾਂ ਤੇ ਕੀਤਾ, ਇੰਗਲੈਂਡ ਤੇ ਕੀਤਾ, ਆਪੇ ਹੀ ਛੱਤਰ ਖਾਧੇ ਆ। ਹੁਣ ਇਹਨਾਂ ਨੂੰ ਕੀ ਕਹੋਗੇ? ਇਹ ਰੱਬ ਨੂੰ ਵੀ ਮੰਨਦੇ ਸੀ, ਇਕੱਠੇ ਵੀ ਸੀ, ਖਾਨਦਾਨੀ ਵੀ ਸੀ, ਵੱਡੀ ਵੱਡੀ ਕੁਲ ਵੀ ਬਹੁਤ ਉੱਚੀ ਸੀ, ਤੇ ਛੱਤਰ ਲੋਕਾਂ ਤੋਂ ਖਾਂਦੇ ਸੀ। ਇਹਨਾਂ 'ਚ ਬੰਦਾ ਕੱਢ ਦਿਓ ਕੋਈ, ਇੱਕ ਬੰਦੇ ਨਾਲ ਲੈ ਜਾਓ
ਜੀ। ਆਪਾਂ ਕਨਸੈਪਟ ਇਹਦੇ ਤੇ ਨਾ ਜਾਈਏ, ਰੱਬ ਦੀ ਗੱਲ ਕਰਦੇ ਆਂ ਵੀ ਰੱਬ ਨੂੰ ਬੰਦਾ ਪਾ ਸਕਦਾ ਜਾਂ ਨਹੀਂ ਪਾ ਸਕਦਾ।
ਰੱਬ ਦੇ ਵਿੱਚੋਂ ਵੇਖੋ ਬਿਲਿਆ, ਨਾ ਤਾਂ ਅੱਜ ਤੱਕ ਰੱਬ ਮਿਲਿਆ ਕਿਸੇ ਨੂੰ। ਮੇਰਾ ਤਜਰਬਾ ਮੈਂ ਦੱਸਦਾ, ਰੱਬ ਹੋਣਾ ਨਾ ਹੋਣਾ ਮੈਨੂੰ ਕੋਈ ਸਮੱਸਿਆ ਨਹੀਂ ਹੋਇਆ ਤੇ ਮੈਂ ਉਹਨੂੰ ਕਿਵੇਂ ਖਤਮ ਕਰ ਦੂੰ ਵੀ ਹੈ ਹੀ ਨਹੀਂ। ਜੇ ਨਾ ਹੋਇਆ ਤਾਂ ਮੈਂ ਉਹਨੂੰ ਕਿਵੇਂ ਕਹਿ ਦੂੰ ਵੀ ਆਹ ਬੈਠਾ, ਜੇ ਹੈ ਤੇ ਮੈਂ ਉਹਨੂੰ ਕਿਵੇਂ ਕਹਿ ਦੂੰ ਵੀ ਹੈ ਹੀ ਨਹੀਂ। ਜੇ ਨਹੀਂ ਹੈ ਤੇ ਮੈਂ ਕਿਵੇਂ ਕਹਿ ਦੂੰ ਵੀ ਹੈ? ਹੈਗਾ ਤਾਂ ਸਾਹਮਣੇ ਆ ਜਾਏ, ਕਿਸੇ ਨੇ ਰੋਕਿਆ ਉਹਨੂੰ?
ਠੀਕ ਹੈ, ਤੁਸੀਂ
ਉਹਨੂੰ ਲੈਣ ਚੱਲੇ ਆ, ਭਾਲਣ ਚੱਲੇ ਆ, ਉਹ ਆਪ ਹੀ ਆ ਜਾਏ ਵੀ ਮੈਂ ਆਖਣਾ ਉਹਨਾਂ ਜਵਾਕਾਂ ਮੇਰੇ ਲੜੋ।
ਤੁਸੀਂ ਪਹਿਲਾਂ ਇੱਕ ਗੱਲ ਕਹੀ ਹੈ ਕਿ ਰੱਬ ਨੂੰ ਕਿਸੇ ਨੇ ਨਹੀਂ ਪਾਇਆ ਅਜੇ ਤੱਕ, ਮੈਂ ਤਾਂ ਦੇਖਿਆ ਨਹੀਂ ਵੀ ਕਿਸੇ ਨੇ ਰੱਬ ਪਾਇਆ ਹੋਵੇ।
ਬਿਲਕੁਲ ਹਾਂ, ਮੈਨੂੰ ਤਾਂ ਅਜੇ ਤੱਕ ਮਿਲਿਆ ਨਹੀਂ।
ਠੀਕ ਹੈ, ਨਹੀਂ ਪਾਇਆ ਰੱਬ ਨੂੰ ਕਿਸੇ ਨੇ ਜਾਂ ਨਹੀਂ ਪਾ ਸਕਦਾ।
ਹਾਂ ਹਾਂ,
ਰੱਬ ਧਰਤੀ ਤੇ ਆ ਸਕਦਾ ਆਪ
ਆ ਜੇ, ਹੁਣ ਤੁਸੀਂ ਕਹਿੰਦੇ ਸਮਰੱਥ ਹੈ, ਆ ਜੇ, ਉਹਨੂੰ ਕਿਸੇ ਰੋਕੇ।
ਆਇਆ? ਤੁਸੀਂ ਮੰਨਦੇ ਹੋ ਵੀ ਆਇਆ?
ਘੱਟੋ ਘੱਟ ਆਪਾਂ ਦੋ ਜਣੇ ਬੈਠੇ ਆ, ਆਪਣੇ ਇਹਦੇ ਮੂਹਰੇ ਆ ਕੇ ਕਾਕਾ ਇਹ ਨਾ ਲੜੋ, ਮੈਂ ਆ ਗਿਆ ਤੁਹਾਡੇ ਕੋਲੇ, ਆਪਾਂ ਦੋਨੇ ਨੇ ਆਪਾਂ ਮੱਥਾ ਟੇਕ ਦਿਆਂਗੇ।
ਤੁਸੀਂ ਉਹਨੂੰ ਵੀ ਝੁਠਲਾਤਾ ਜਿਹਨੂੰ ਲੋਕ ਰੱਬ ਮੰਨਦੇ ਆ, ਰਾਮ ਨੂੰ, ਰਾਮਚੰਦਰ ਦੀ ਪੂਜਾ ਕਰਦੇ ਆ।
ਰਾਮ ਨੂੰ ਰੱਬ ਮੰਨਣਾ, ਰਾਮ ਰੱਬ ਥੋੜਾ, ਰਾਮ ਤਾਂ ਇੱਕ ਰਾਜੇ ਦਾ ਮੁੰਡਾ ਸੀ ਦਸ਼ਰਥ ਦਾ, ਜਿਹਦੇ ਤਿੰਨ ਰਾਣੀਆਂ ਸੀ।
ਉਹ ਰੱਬ ਬਣ ਕੇ ਨਹੀਂ ਧਰਤੀ ਤੇ ਆਇਆ।
ਰੱਬ ਹੈ ਹੀ ਨਹੀਂ, ਕਿਹੜੇ ਰੱਬ ਬਣ ਕੇ ਆਇਆ? ਉਦੋਂ ਤਾਂ ਰੱਬ ਦਾ ਸ਼ਬਦ ਵੀ ਨਹੀਂ ਸੀ, ਤਾਂ ਇਰਾਨ ਤੋਂ ਆਇਆ ਰੱਬ। ਰੱਬ ਉਸ ਤੋਂ ਉਸ ਵਕਤ ਰੱਬ ਸ਼ਬਦ ਤੁਹਾਡੇ ਕੋਲੇ ਨਹੀਂ ਸੀ। ਰੱਬ ਇਰਾਨ ਤੋਂ, ਇਰਾਨੀ ਭਾਸ਼ਾ ਦਾ ਸ਼ਬਦ ਹੈ, ਜਦੋਂ ਆਪਾਂ ਉਹਦੇ ਗੁਲਾਮ ਹੋਏ ਸੀ। ਅੱਲਾ ਅਰਬੀ ਭਾਸ਼ਾ ਦਾ ਸ਼ਬਦ ਹੈ, ਜਦੋਂ ਆਪਾਂ ਇਹਨਾਂ ਦੇ ਗੁਲਾਮ ਹੋਏ ਸੀ। ਆਹ god ਅੰਗਰੇਜ਼ੀ ਦਾ ਸ਼ਬਦ ਹੈ, ਜਦੋਂ ਆਪਾਂ ਅੰਗਰੇਜ਼ ਦੇ ਗੁਲਾਮ, ਆਪਾਂ ਤਾਂ ਪਤਾ ਨਹੀਂ ਸੀ ਇਹਨਾਂ ਦੇ ਨਾਂ ਕੀ ਹੈ।
ਯਿਸ਼ੂ ਕੀ ਬਣ ਕੇ ਆਇਆ ਸੀਗਾ ਫਿਰ?
ਹਾਂਜੀ,
ਗੁਰੂ ਨਾਨਕ ਦੇਵ ਜੀ ਕੀ ਬਣ ਕੇ ਆਏ? ਗੁਰੂ ਗੋਬਿੰਦ ਸਿੰਘ ਜੀ ਕੀ?
ਇੱਕ ਇਨਸਾਨ ਦੇ ਤੌਰ ਤੇ ਆਇਆ। ਮੈਂ ਤਾਂ ਕਾਲੂ ਦੇ ਘਰੇ, ਇੱਕ ਪਟਵਾਰੀ ਦੇ ਘਰੇ ਜਨਮ ਲਿਆ, ਪਰ ਬੰਦਾ ਪੜ੍ਹਨ ਨੂੰ ਸਿਆਣਾ ਸੀ ਤੇ ਪੜ੍ਹ ਗਿਆ, ਬਹੁਤ ਵਿਦਵਾਨ ਸੀ, ਤੇ ਉਹਨੇ ਆਪਣੇ ਵੇਲੇ ਦੀ ਜਿੰਨੀ ਚੇਤਨਾ ਸੀਗੀ, ਵਿੱਦਿਆ ਸੀ, ਫਲਸਫਾ ਸੀ, ਉਹਦੇ ਬਾਰੇ ਉਹਨੇ ਆਪਣੇ ਬਹੁਤ ਹੀ ਤਰਕ ਨਾਲ ਜਵਾਬ ਦਿੱਤੇ। ਇਹ ਬੜੀ ਖੁਸ਼ੀ ਦੀ ਗੱਲ ਹੈ।
ਯਾਨੀ ਕਿ ਰੱਬ ਦਾ ਰੂਪ ਨਹੀਂ ਸੀ।
ਆਪਾਂ ਬਣਾਈ ਚੱਲੋ, ਕਿਸੇ ਨੂੰ ਵਡਿਆਈ ਦੇ ਦਿਓ। ਮੈਂ ਤੈਨੂੰ ਕਹਿਣਾ ਵੀ ਬਾਬਾ ਕਮਾਲ ਕਰਤਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਤੂੰ ਹੀ ਕਹਿ ਗਿਆ, ਹੋਰ ਨਹੀਂ ਕਿਸੇ ਤੋਂ ਕਹਿੰਦਾ। ਬਹੁਤ ਔਖਾ ਕੰਮ ਕਹਿਣਾ।
ਹੋਰ ਤਾਂ ਕਿਸੇ ਨੇ ਕਹੇ ਨਹੀਂ। ਹੁਣ ਕੁਹਾ ਦਿਓ, ਅੱਜ ਦੇ ਰਾਜੇ ਨੂੰ ਤੁਸੀਂ ਕਹਿ ਦਿਓ, ਨਾਲ ਦੀ ਨਾਲ ਨਾ ਤੁੰਨ ਦੇਣਗੇ ਆਪਣੇ ਕਿਸੇ ਨਾ ਕਿਸੇ ਜੇਲ੍ਹ 'ਚ ਜੰਮੇ ਹੋ punjab ਦੇ, ਉਹਦੀ ਪਤਾ ਕੋਈ ਅਸਾਮ 'ਚ ਮਾਰੇ ਚਲਾ ਕੇ।
ਹੂੰ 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 ਹੂੰ
ਹਾਂ, ਇਸ ਕਰਕੇ ਨਾ ਇਹ ਗੱਲਾਂ ਐਵੇਂ ਹੁੰਦੀਆਂ, ਕੋਈ ਅਰਥ ਨਹੀਂ ਹੁੰਦਾ।
ਜੀ। ਅੱਜ ਵੀ ਬਾਪੂ ਜੀ ਲਾਸਟ ਸਵਾਲ ਆ ਮੇਰਾ, ਅੱਜ ਵੀ ਲੋਕ ਕਹਿੰਦੇ ਆ ਕਿ ਪ੍ਰਮਾਤਮਾ ਧਰਤੀ ਤੇ ਹੈ, ਰੱਬ ਧਰਤੀ ਤੇ ਹੈ, ਲੋਕ ਪੂਜਦੇ ਆ, ਚਾਹੇ ਉਹ ਕਿਸੇ ਡੇਰੇ ਦੇ ਵਿੱਚ ਜਾਂਦੇ ਆ ਜਾਂ ਹੂੰ ਹੂੰ ਹੂੰ
ਹਾਂ, ਮੰਨੀ ਜਾਣ, ਕਹੀ ਜਾਣ। ਹਾਂ ਹਾਂ, ਡੇਰਿਆਂ 'ਚ ਵਾਕਈ ਬਹੁਤ ਹੈ, ਬਾਕੀ ਕੋਈ ਅੰਤ ਹੈ ਜੀ, ਕਿੰਨੇ ਡੇਰੇ ਨੇ। ਰੱਬ ਨੂੰ ਔਖਾ ਹੋ ਰਿਹਾ ਵੀ ਇੱਕ ਡੇਰੇ ਚੋਂ ਨਿਕਲਦਾ ਗਾਹਾਂ ਦੂਜਾ ਡੇਰਾ ਕਿਸੇ ਹੋਰ ਪ੍ਰਕਾਰ ਦਾ ਹੁੰਦਾ, ਕਿਹੜੇ ਕੋਲ ਕਿਹੜਾ ਰੂਪ ਧਾਰਨ ਕਰਕੇ ਜਾਵੇ।
ਮੈਂ ਉਹੀ ਗੱਲ ਕਰ ਰਿਹਾ ਸੀ ਵੀ ਰੱਬ ਇੱਕ, ਜੇ ਤੁਸੀਂ ਇਹ ਗੱਲ, ਜੇ ਲੋਕ ਇਹ ਗੱਲ ਮੰਨਦੇ ਆ ਜਾਂ ਸਾਰੀ ਦੁਨੀਆ ਇਹ ਗੱਲ ਮੰਨਦੀ ਆ ਵੀ ਇੱਕੋ ਹੀ ਰੱਬ ਆ, ਰੱਬ ਵੱਖੋ ਵੱਖਰੇ ਨਹੀਂ ਹੈਗੇ, ਤਾਂ ਇੱਕ ਲੋਕ ਜਿਹੜੇ ਰੱਬ ਅੱਗੇ ਅਰਦਾਸਾਂ ਕਰਦੇ ਆ ਤਾਂ ਇੱਕ ਰੱਬ ਇੱਕ ਟਾਈਮ ਦੇ ਵਿੱਚ ਹਜ਼ਾਰਾਂ ਅਰਦਾਸਾਂ ਹੁੰਦੀਆਂ ਨੇ।
ਹਾਂ, ਕੁਛ ਨਹੀਂ ਹੈ ਨਹੀਂ। ਹਾਂ, ਡੇਰੇ ਅਨੇਕ। ਹਾਂ ਹਾਂ, ਇੱਕੋ ਹੀ ਰੱਬ ਮੰਨਦੇ ਆ, ਪਰ ਡੇਰਿਆਂ ਦੇ ਰੂਪ ਵੱਖਰੇ ਕਰਦੇ ਨੇ, ਇਹੀ ਕਰਕੇ ਨਾ ਜੀ ਅਰਦਾਸਾਂ ਵੱਖਰੀਆਂ ਕਿਉਂ? ਬਸ ਇਹੀ ਹੈ ਜੀ, ਇੱਕ ਰੱਬ ਤੇ ਇੱਕੋ ਵਰਗੀ ਅਰਦਾਸ ਹੋਵੇ ਨਾ, ਉਹ ਸਾਰੀ ਸਮਝੂਗਾ।
ਹੂੰ
ਵੱਖਰੋ ਵੱਖਰੀਆਂ ਅਰਦਾਸਾਂ ਕਰੀ ਜਾਂਦੇ ਆ, ਰੱਬ ਰੱਬ ਕਰੀ ਜਾਂਦੇ ਆ, ਸਾਰੇ ਅਰਦਾਸਾਂ ਕਰਨ ਨੂੰ ਰੱਬ ਮਿਲਿਆ ਵੀ ਕੋਈ ਨਹੀਂ।
ਹੂੰ ਹੂੰ ਹੂੰ
ਤੇ ਮੈਂ ਤੂੰ ਦਾਅਵੇ ਨਾਲ ਕਹਿਣਾ ਗਾਹਾਂ ਮਿਲਣਾ ਵੀ ਕੋਈ ਨਹੀਂ।
ਹੂੰ
ਜੇ ਮਿਲ ਜੇ ਮੈਨੂੰ ਜ਼ਰੂਰ ਦੱਸ ਦੇ, ਮੈਂ ਹੀ ਮੱਥਾ ਟੇਕਣ ਆ ਜਾਊਂਗਾ, ਕਿਉਂਕਿ ਮੈਂ ਕਿਸੇ ਸੱਚਾਈ ਤੋਂ ਨਿਰਭਰ ਨਹੀਂ, ਪਰ ਮੇਰੇ ਸਾਹਮਣੇ ਆ ਜੇ ਸੱਚਾਈ, ਜਾਂ ਸਾਹਮਣੇ ਨਹੀਂ ਆਈ ਓਨਾ ਚਿਰ ਬੜਾ ਔਖਾ ਹੈ।
ਹੂੰ ਹੂੰ
ਘੱਟੋ ਘੱਟ ਮੈਂ ਕਰਮ ਕਾਂਡ ਦੇ ਮੂਹਰੇ ਮੱਥਾ ਨਹੀਂ ਟੇਕਦਾ, ਯਥਾਰਥ ਦੇ ਮੂਹਰੇ, ਪਦਾਰਥ ਦੇ ਮੂਹਰੇ, ਵਿਵੇਕ ਦੇ ਮੂਹਰੇ, ਦਰਸ਼ਨ ਦੇ ਮੂਹਰੇ ਤੇ ਤਰਕ ਦੇ ਮੂਹਰੇ ਮੈਂ ਜ਼ਰੂਰ ਆਪਦਾ ਸਿਰ ਝੁਕਾਉਂਦਾ।
ਹੂੰ ਜੀ। ਦਰਸ਼ਕੋ, ਪ੍ਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ ਸੀ, ਰੱਬ ਨੂੰ ਪਾਉਣ ਦੀ ਗੱਲ ਕਰਦੇ ਸੀ। ਕੋਈ ਬੰਦਾ ਧੂਣੀਆਂ ਤਾਪਦਾ, ਕੋਈ ਪਹਾੜੀ ਚੜ੍ਹਦਾ, ਕੋਈ ਜੰਗਲਾਂ ਦੇ ਵਿੱਚ ਚਲਿਆ ਜਾਂਦਾ, ਕੋਈ ਆਪਣੇ ਵਾਲ ਕਿਸੇ ਚੀਜ਼ ਨਾਲ ਬੰਨ੍ਹ ਕੇ ਤਪੱਸਿਆ ਕਰਦਾ, ਕੋਈ ਕੁਝ ਕਰਦਾ। ਹਰ ਬੰਦਾ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਰੱਬ ਕਿਸੇ ਨੂੰ ਮਿਲਿਆ ਜਾਂ ਨਹੀਂ ਮਿਲਿਆ ਪਤਾ ਨਹੀਂ। ਇਸ ਚੀਜ਼ ਬਾਰੇ ਅਸੀਂ ਇਸ ਗੱਲਬਾਤ ਬਾਰੇ ਚਰਚਾ ਕਰ ਰਹੇ ਸੀ। ਇਸ ਸਮੇਂ ਸਾਡੇ ਨਾਲ babpu balkaur singh gill ਮੌਜੂਦ ਸੀ। ਚੈਨਲ waqt de bol ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਪੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ।